ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਚੀਨ ਦੀ DeepSeek ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਅਮਰੀਕੀ ਸ਼ੇਅਰ ਬਾਜ਼ਾਰ ਨੂੰ ਘੁਮਾ ਦਿੱਤਾ ਹੈ ਤੇ ਉਸਦੇ ਇੱਕ ਕੰਪਨੀ ਜਿਹੜੀ ਹੈ ਨਵੀਦੀਆ ਕਾਰਪੋਰੇਸ਼ਨ, ਉਹਦੇ ਸ਼ੇਅਰ ਬਾਜ਼ਾਰ ਦੇ ਵਿੱਚ 600 ਅਰਬ ਡਾਲਰ ਦਾ, ਬਿਲੀਅਨ ਡਾਲਰ ਦਾ ਇੱਕ ਦਿਨ 'ਚ ਹੀ ਘਾਟਾ ਪੈ ਗਿਆ। 13% ਉਹਦੇ ਸ਼ੇਅਰ ਜਿਹੜੇ ਹੇਠਾਂ ਡਿੱਗੇ ਨੇ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹਨਾਂ ਨੇ ਕਿਹਾ ਕਿ ਅਮਰੀਕੀ ਕੰਪਨੀਆਂ ਲਈ ਜਾਗਣ ਦਾ ਵੇਲਾ ਹੈ। ਇਹ ਮੁਕਾਬਲੇਬਾਜ਼ੀ ਕਿੱਧਰ ਨੂੰ ਲੈ ਜਾਏਗੀ? ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਚੀਨ ਨੇ ਵਰਜਨ ਲਿਆਂਦਾ, ਇੱਕ ਤਾਂ ਸਸਤਾ ਬਹੁਤ ਹੈ, ਇੱਕ ਇਹਦਾ R1 ਇੱਕ ਹੀ ਉਹਨਾਂ ਨੇ ਅਜੇ ਸਾਹਮਣੇ ਲਿਆਂਦਾ ਰੂਪ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਨਵੇਂ ਤਜਰਬੇ ਜਿਹੜੇ ਹੋ ਸਕਦੇ ਆ। ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਕ੍ਰਿਸ਼ਮਾ ਉੱਥੇ ਅਮਰੀਕਾ ਨੇ, ਚੀਨ ਨੇ ਕੀਤਾ, ਇਹ ਦੁਨੀਆ ਨੂੰ ਕਿਹੜੇ ਪਾਸੇ ਲੈ ਜਾਏਗਾ? ਅਮਰੀਕਾ ਨੂੰ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਮਾਤ ਖਾਣੀ ਪੈ ਰਹੀ ਹੈ। ਪਹਿਲਾਂ ਜਿਹੜਾ ਅਮਰੀਕੀ ਰਾਸ਼ਟਰਪਤੀ ਟਰੰਪ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ 60% ਦੀ ਟੈਰਿਫ ਲਾਵਾਂਗੇ ਚੀਨ ਦੇ ਉੱਪਰ, ਫਿਰ 10% ਦੀ, ਉਹ ਦੋਨੇ ਗੱਲਾਂ ਰਹਿ ਗਈਆਂ। ਹੁਣ ਤਾਂ ਉਹਨਾਂ ਨੂੰ ਖੁਦ ਆਪਣੀ ਮਾਰਕੀਟ ਜਿਹੜੀ ਆ ਉਹ ਖੁੱਸਦੀ ਜਾਪਦੀ ਹੈ। ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਹੈ ਆਪਣਾ ਜੰਮੂ ਸਾਹਿਬ ਵੀ ਜਿਹੜੀ ਬਣਾਉਟੀ ਬੌਧਿਕਤਾ, ਮਸਨੂਈ ਬੌਧਿਕਤਾ ਹੈ, ਇਹਦੇ ਉੱਤੇ ਬਹੁਤ ਕੰਮ ਹੋ ਰਿਹਾ ਦੁਨੀਆ 'ਚ ਔਰ ਬਹੁਤ ਕੁਝ ਜਿਹੜਾ ਹੁਣ ਸਾਡਾ ਜੀਵਨ ਜਿਹੜਾ ਇਹਦੇ ਉੱਤੇ ਨਿਰਭਰ ਹੋਇਆ ਪਿਆ।
ਹਾਂਜੀ
ਜਿੰਨਾ ਸਾਰਾ ਬੈਂਕਾਂ ਦਾ ਕੰਮ ਚੱਲਦਾ, ਹਾਲਾਂਕਿ ਉਹ ਉਸ ਨੂੰ ਨੈਰੋ AI ਕਹਿੰਦੇ ਨੇ ਵੀ ਉਹ ਛੋਟਾ ਕੰਮ ਹੈ ਅਜੇ।
ਹਾਂਜੀ
ਜਿੱਦਾਂ ਜਿਹੜੀ ਜਨਰਲ AI ਹੈ ਇੱਕ ਉਹ ਆ ਗਈ, ਔਰ ਇਹਦੇ 'ਚ ਜਨਰਲ AI ਦਾ ਐਲੀਮੈਂਟ ਹੈ ਜਿਹੜਾ ਇਹਨਾਂ ਦਾ chatbot ਹੈ। chatbot ਇੱਕ ਐਸੀ ਚੀਜ਼ ਹੁੰਦੀ ਹੈ ਜਿਹਦੇ ਰਾਹੀਂ ਬਹੁਤ ਕੰਮ ਕਰੇ ਜਾਂਦੇ ਆ। ਹੜ੍ਹਾਂ 'ਚ ਤੁਸੀਂ ਮਦਦ ਦੇ ਦਿਓ, ਲੜਾਈਆਂ 'ਚ ਫਲਾਣਾ, ਤੇ ਰੋਜ਼ ਹੀ ਵੀ ਕਾਰਾਂ ਤੁਹਾਡੀਆਂ ਬਿਨਾਂ ਡਰਾਈਵਰਾਂ ਦੇ ਚੱਲਣਗੀਆਂ। ਇਹ ਸਾਰਾ ਕੁਝ ਜਿਹੜਾ ਹੈ ਨਾ, ਤੁਹਾਡੇ ਸ਼ਹਿਰਾਂ ਦੀ ਬਿਜਲੀ ਉਹ ਆਪੇ ਚਲਾਏਗਾ ਜਿਹੜਾ ਰੋਬੋਟ ਹੈ, ਤੁਹਾਡੇ ਘਰਾਂ ਦੇ ਫਰਿੱਜ ਆ ਕੇ ਠੀਕ ਕਰਕੇ ਜਾਏਗਾ, ਤੁਹਾਡੇ ਪਾਣੀ ਦਾ ਪ੍ਰਬੰਧ ਉਹ ਕਰੇਗਾ, ਸਫਾਈ ਉਹ ਕਰੇਗਾ। ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜੇ ਰੋਬੋ ਨੇ ਉਹਨਾਂ ਦਾ ਸ਼ਕਲ ਸੂਰਤ, ਉਹਨਾਂ ਦੀ ਸੋਚ, ਉਹਨਾਂ ਦੀ ਸੰਵੇਦਨਾ ਬੰਦਿਆਂ ਵਰਗੀ ਬਣਾਉਂਦੇ ਨੇ ਤੇ ਆਖਰਕਾਰ ਉਹ ਬੰਦਿਆਂ ਨਾਲ ਪਿਆਰ ਕਰਨ ਲੱਗ ਜਾਂਦੇ ਨੇ। ਉਹ ਹੜਤਾਲਾਂ ਕਰਦੇ ਨੇ, ਉਹ ਕਹਿੰਦੇ ਸਾਨੂੰ ਵੀ ਆਰਾਮ ਚਾਹੀਦਾ, ਸਾਨੂੰ ਠੀਕ ਕਰੋ। ਉਹ ਬੇਬਾਰੇ ਹੋ ਜਾਂਦੇ ਨੇ, ਆਕੀ ਹੋ ਜਾਂਦੇ ਵੀ ਜੋ ਭੱਜ ਅਸੀਂ ਨਹੀਂ ਤੁਹਾਡੀ ਮੰਨਦੇ। ਸੋ ਇਹ ਜਿਹੜਾ ਸਾਰਾ ਜਿਹੜਾ AI ਦਾ ਸਿਸਟਮ ਹੈ, ਉਹ ਦੁਨੀਆ ਦੇ ਵਿੱਚ ਇੱਕ ਬਦਲਾਅ ਲਿਆ ਰਿਹਾ ਹੈ। ਜਿਵੇਂ ਜਦ ਅਸੀਂ ਸਪੇਸ ਟੈਕਨੋਲੋਜੀ ਸ਼ੁਰੂ ਹੋਈ ਸੀ, ਰਸ਼ੀਆ ਨੇ ਸਪੁਤਨਿਕ ਆਪਦਾ ਭੇਜਿਆ ਸੀ, ਉਹ ਫੇਰ ਪਹਿਲਾਂ ਤਾਂ ਮੁਕਾਬਲਾ ਕਰਦੇ ਰਹੇ, ਹੌਲੀ ਹੌਲੀ ਸਾਰੀ ਦੁਨੀਆ ਹੁਣ ਇੱਕ ਸਹਿਮਤ ਹੈ ਵੀ ਆਪਾਂ ਜਿਵੇਂ ਹਾਂ ਸਾਡਾ ਵੀ ਚੰਦਰਯਾਨ ਗਿਆ ਹੈ, ਇਹ ਕੋਈ ਐ ਨਹੀਂ ਵੀ ਅਸੀਂ ਇਕੱਲਿਆਂ ਨੇ ਕਰ ਲਿਆ, ਅਸੀਂ ਭੇਜ ਰਹੇ ਹਾਂ, ਪਰ ਉਹ ਸਾਰੇ ਨਾਸਾ ਦੇ ਨਾਲ ਸਾਰਿਆਂ ਦੇ ਕੰਟੈਕਟ ਨੇ ਸਪੇਸ ਟੈਕਨੋਲੋਜੀ 'ਚ।
ਹਾਂਜੀ
ਇੱਦਾਂ ਹੀ ਮੈਨੂੰ ਇਹ ਲੱਗਦਾ ਹੈ ਵੀ AI ਦੇ ਵਿੱਚ, ਕਿਉਂਕਿ ਵਪਾਰ ਦਾ ਝਗੜਾ ਸਾਰਾ, ਉਹ ਓਡਾ ਵੱਡਾ ਵਪਾਰ ਦਾ ਨਹੀਂ ਸੀ ਜਿਹੜਾ ਬਾਹਰਲੇ ਜਿਹੜੇ ਗ੍ਰਹਿ ਨੇ ਉਹਨਾਂ ਦੇ ਉੱਤੇ ਖੋਜਣਾ ਹੋਰ ਕਰਨਾ, ਉਹਦੇ 'ਚ ਛੇਤੀ ਵਪਾਰ ਦਾ ਸੰਭਾਵਨਾ ਨਹੀਂ ਸੀਗੀਆਂ। ਇੱਥੇ ਸਿੱਧੀਆਂ ਵਪਾਰ ਦੀਆਂ, ਹਾਲਾਂਕਿ ਲੋਕ ਕਹਿੰਦੇ ਚੰਦ ਤੇ ਬਸਤੀਆਂ ਦੀਆਂ ਉਹ ਕੱਟਣੀਆਂ ਸ਼ੁਰੂ ਕਰਤੀਆਂ, ਲੋਕਾਂ ਨੇ ਵੇਚਣਾ ਸ਼ੁਰੂ ਕਰਤੀ ਜਗ੍ਹਾ, ਉਹ ਸਭ ਵੱਖਰਾ ਇਸ਼ੂ ਹੈ। ਪਰ ਵਪਾਰ ਇਹ ਤਾਂ ਤੁਰੰਤ ਹੋ ਰਿਹਾ ਨਾਲ ਦੀ ਨਾਲ ਹੀ, ਅੱਜ ਦਾ ਅੱਜ ਹੀ। ਸੋ ਇਸ ਕਰਕੇ ਵਪਾਰ ਦੇ ਵਿੱਚ ਜਿਹੜਾ ਇਹਨਾਂ ਦਾ ਮੁਕਾਬਲਾ ਹੈ ਉਹਦੇ ਵਿੱਚ ਝਗੜਾ ਹੈ, ਔਰ ਵਪਾਰ 'ਚ ਮੁਕਾਬਲਾ ਕੋਈ ਅੱਜ ਨਹੀਂ ਹੋ ਰਿਹਾ। ਚੀਨ ਨੇ ਦੁਨੀਆ ਦੇ ਵਪਾਰ ਤੇ ਕਬਜ਼ਾ ਕਰਿਆ। ਰੌਲਾ ਜਿਹੜਾ ਮਰਜ਼ੀ ਪਾਈ ਜਾਣ, ਅਮਰੀਕਾ ਵਾਲੇ ਰੌਲਾ ਪਾਉਂਦੇ ਵੀ ਅਸੀਂ ਚੀਨ ਦਾ ਮਾਲ ਨਹੀਂ ਲੈਣਾ, ਉਹ ਮਾਲ ਹੀ ਇੰਨਾ ਸਸਤਾ ਬਣਾਉਂਦੇ ਨੇ। ਤੇ ਜਿਹੜਾ ਇੰਡੀਆ ਵਾਲੇ ਵੀ ਜੀ ਚਾਈਨਾ ਡੋਰ ਜੀ, ਫਲਾਣਾ ਜੀ, ਆ ਬੱਲਬ ਬੁੱਲਬ ਜੀ, ਇਹ ਹਾਲਾਂਕਿ ਸਸਤੇ ਨੇ ਪਰ ਚਲੋ ਬੰਦ ਕਰ ਦੇਣਗੇ, ਚਾਈਨਾ ਡੋਰ ਬੰਦ ਕਰ ਦੇਣਗੇ। ਜਿਹੜਾ ਵੱਡਾ ਵਪਾਰ ਹੋ ਰਿਹਾ ਚੀਨ ਨਾਲ ਉਹਦਾ ਕੀ ਕਰਨਗੇ? ਚੀਨ ਦਾ ਆਪਦਾ ਵਪਾਰ ਹੈ ਜਿਹੜਾ, ਚੀਨ ਦਾ ਬੈਲੈਂਸ ਆਫ ਪੇਮੈਂਟ 'ਚ 90 ਮਿਲੀਅਨ ਡਾਲਰ ਜਿਹੜੇ ਨੇ ਉਹ ਵੱਧ ਮਤਲਬ ਲੈ ਰਹੇ ਨੇ, ਉਹਨਾਂ ਕੋਲ ਆ ਰਿਹਾ ਬਾਹਰੋਂ ਵਿਦੇਸ਼ੀ ਮੁਦਰਾ ਦਾ। ਤੇ ਇਹਦੇ ਵਿੱਚ ਜਿਹੜਾ ਉਹਨਾਂ ਦਾ ਭੁਗਤਾਨ ਸੰਤੁਲਨ ਆ ਉਹਦੇ 'ਚ ਵੀ ਉਹਨਾਂ ਦੇ ਹੱਕ 'ਚ ਜਾ ਰਿਹਾ। ਉਹਨਾਂ ਨੇ ਜਿਵੇਂ ਤੀਜੀ ਦੁਨੀਆ ਦੇ ਦੇਸ਼ਾਂ 'ਚ ਅਸੀਂ ਸਾਇੰਸ 'ਚ ਵੀ ਦੇਖਦੇ ਹਾਂ, ਅਸੀਂ ਆਪਦੀ ਡਾਕਟਰੀ 'ਚ ਵੀ ਦੇਖਦੇ ਹਾਂ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਵੱਡੀਆਂ ਕੰਪਨੀਆਂ ਬਹੁਤ ਮਹਿੰਗੀਆਂ ਦਿੰਦੀਆਂ ਨੇ ਤੇ ਸਾਡੇ ਜਿਹੜੇ ਟੈਕਨੀਸ਼ੀਅਨ ਨੇ, ਸਾਡੀ ਸੋਚ ਉਹ ਬੜਾ ਸਸਤਾ ਬਣਾ ਲੈਂਦੀ ਹੈ। ਇਹ chatbot ਵੀ ਇਹੀ ਹੈ। ਇਹ ਇਹਨਾਂ ਦਾ ਇੱਕ ਜਿਹੜੀ ਇਹ ਬਣੀ ਹੈ, ਇਹ ਹਾਂਗਝੋ ਦੇ ਵਿੱਚ ਵੈਨ ਫੋਂਗ ਸੀਗਾ।
ਹਾਂਜੀ।
ਜਿਹਨੇ ਉਹਨੇ ਅਸਲ 'ਚ ਉਹ ਤਾਂ ਸ਼ੇਅਰ ਮਾਰਕੀਟ ਵਾਲਾ ਬੰਦਾ ਸੀ, ਉਹਨੇ ਤਾਂ ਇਹਨਾਂ ਦੀਆਂ ਚਿੱਪ ਚੁੱਪ ਆਪਦੇ ਵੀ ਸ਼ੇਅਰ ਮਾਰਕੀਟ ਨੂੰ ਸਮਝਣ ਵਾਸਤੇ ਲੈ ਰਹੇ ਸੀ, ਉਹਦੇ ਵਿੱਚੋਂ ਗਾਹਾਂ ਨਵਾਂ ਪਾਸਾ ਉਹਨੇ ਕੱਢ ਲਿਆ। ਤੇ ਇਹ ਜਿਹੜੀ ਚਿੱਪ ਬਣਾਉਂਦੇ ਬਹੁਤ ਸਸਤੀ ਬਣ ਰਹੀ ਹੈ, ਬਹੁਤ ਰੀਯੂਜ਼ੇਬਲ, ਹੋਰ ਬਾਹਲੀ ਕਾਫੀ ਕੁਛ ਕਰਤਾ, ਜਿਹਦੇ ਨਾਲ ਜਿਹੜੀ ਨਵਿਦਿਆ ਕੰਪਨੀ ਸੀ ਐਨਵਿਦਿਆ, ਉਹਦਾ ਤਾਂ ਕੰਮ ਸਿੱਧਾ ਥੱਲੇ ਗਿਆ ਵੀ ਕਿਉਂਕਿ ਉਹ ਸਾਰੀ ਉਹਦੀ ਚੌਧਰ ਸੀ।
ਹਾਂਜੀ।
ਉਹਦੇ ਨਾਲ ਹੋਰ ਕੰਪਨੀਆਂ ਦਾ ਵੀ, ਇੱਕ ਕੰਪਨੀ ਦਾ 17.5% ਘਟ ਗਿਆ, ਦੂਜੀ ਦਾ 7.5% ਘਟ ਗਿਆ, ਇੱਥੋਂ ਤੱਕ ਕਿ ਜਿਹੜੀਆਂ ਸਪਲਾਈ ਕੰਪਨੀਆਂ ਨੇ ਉਹਨਾਂ ਦੀ 20-20% ਸ਼ੇਅਰ ਗਿਰ ਗਿਆ। ਸੋ ਇਹ ਮਾਰਕੀਟ ਦੇ ਉੱਤੇ ਪੂਰੀ ਦੁਨੀਆ ਤੇ ਅਸਰ ਪਿਆ। ਪਰ ਇੱਕ ਹੁੰਦਾ ਹੈ ਵੀ ਤੁਰੰਤ ਅਸਰ ਪੈ ਜਾਂਦਾ, ਇੱਕ ਵਕਤ ਵੀ ਰੌਲਾ ਪੈ ਜਾਂਦਾ, ਜਿਵੇਂ ਨੋਟ ਬੰਦ ਹੋ ਗਿਆ, ਹੋ ਗਿਆ, ਹੋ ਗਿਆ, ਫਿਰ ਹੌਲੀ ਹੌਲੀ ਉਹ ਸਥਿਰ ਹੋ ਜਾਂਦਾ ਹੈ।
ਹਾਂਜੀ।
ਆਪਾਂ ਰੋਜ਼ ਹੀ ਦੇਖਦੇ ਹਾਂ, ਬੱਸ ਆ ਗਈ ਆ ਗਈ, ਫਟਾਫਟ ਭੱਜ ਕੇ ਚੜ੍ਹਦੇ ਨੇ, ਫਿਰ ਹੌਲੀ ਹੌਲੀ ਟਿਕ ਜਾਂਦੇ ਨੇ। ਉਹੀ ਗੱਲ ਹੁੰਦੀ ਬਾਜ਼ਾਰ 'ਚ ਵੀ, ਇਹ ਬਾਜ਼ਾਰ 'ਚ ਹਫੜਾ ਦਫੜੀ ਇਹਨੇ ਜ਼ਰੂਰ ਮਚਾਈ ਹੈ। ਦੂਜੀ ਗੱਲ, ਇਹਦਾ ਸਸਤੇ ਦਾ ਮੈਂ ਇੱਕ ਉਦਾਹਰਨ ਦਿੰਦਾ। ਇਹ ਜਿਹੜੇ ਅੰਗਰੇਜ਼ ਨੇ, ਇਹਨਾਂ ਨੂੰ ਇਹ ਗੱਲ ਨਾ ਕਈ ਵਾਰੀ ਐਂ ਲੱਗਦਾ ਵੀ ਅਸੀਂ ਹੀ ਸਿਆਣੇ ਆ। ਅਸੀਂ ਇੱਥੇ ਛੋਟੀ ਜਿਹੀ ਉਦਾਹਰਨ ਸਾਡੇ ਦਰਸ਼ਕਾਂ ਵਾਸਤੇ ਦੇ ਰਹੇ ਹਾਂ। ਰਜਿੰਦਰਾ ਹਸਪਤਾਲ 'ਚ ਮੈਂ ਬੇਹੋਸ਼ੀ ਮਹਿਕਮੇ ਸੀ ਤੇ ਉਹ ਵੱਡੇ ਸਿਲੰਡਰ ਆਕਸੀਜਨ ਦੇ ਲਾਉਣੇ ਹੁੰਦੇ, ਉਹਦੇ ਨਾਲ ਇੱਕ ਨਾ ਗੁੱਲੀ ਜਿਹੀ ਲੱਗਦੀ ਸੀ, ਉਹ ਮਸ਼ੀਨ ਤੇ ਫਿੱਟ ਨਹੀਂ ਉਹ ਆ ਸਕਦਾ ਸੀ, ਛੋਟੇ ਤਾਂ ਵਿੱਚ ਹੀ ਫਿੱਟ ਹੋ ਜਾਂਦੇ ਸੀ, ਇਹ ਵੱਖਰੀ ਗੁੱਲੀ ਲਾਉਣੀ ਪੈਂਦੀ ਸੀ ਕਿਉਂਕਿ ਵੱਡੀ ਟਿਊਬ ਰਾਹੀਂ ਆਉਂਦੀ ਸੀ ਆਕਸੀਜਨ। ਉਹ ਗੁੱਲੀ ਜਿਹੀ ਬੜੀ ਮਹਿੰਗੀ ਆਉਂਦੀ ਸੀ ਤੇ ਉਹ ਮਿਲਦੀ ਨਹੀਂ ਸੀ, ਇੰਡੀਅਨ ਆਕਸੀਜਨ ਵਾਲੇ ਸਾਨੂੰ ਸਪਲਾਈ ਕਰਨ 'ਚ ਵੀ ਟਾਈਮ ਲਾਇਆ ਕਰਨ। ਇੱਕ ਉਹ ਮਿਸਤਰੀ ਦਾ ਆਪਰੇਸ਼ਨ ਕਰਨਾ, ਮੈਂ ਕਿਹਾ ਯਾਰ ਗੁੱਲੀ ਜਿਹੀ ਨਹੀਂ ਹੈ, ਇਹ ਦੇਖਦੇ ਹਾਂ, ਚਲੋ ਅਸੀਂ ਕਰ ਕੁਰ ਕੇ ਪ੍ਰਬੰਧ ਕਰਦੇ ਹਾਂ। ਕਹਿੰਦਾ ਜੀ ਮੈਨੂੰ ਤੁਸੀਂ ਦਿਖਾ ਸਕਦੇ ਹੋ ਇਹ?
ਮੈਂ ਤੂੰ ਲੈ ਜਾ, ਤੇ ਉਹ ਸਾਨੂੰ ਕਿੰਨੀ ਗੁੱਲੀਆਂ ਜਿਹੀਆਂ ਬਣਾ ਕੇ ਦੇ ਗਿਆ। ਮੈਂ ਕਿਹਾ ਇਹ ਪੈਸੇ ਤਾਂ ਲੈ ਲੈ। ਕਹਿੰਦਾ ਜੀ ਮੈਂ ਉਦੋਂ ਪਤਾ ਨਹੀਂ ਕਿੰਨਾ 50 ਰੁਪਏ ਕਿੰਨੇ ਡਾਈ ਤੇ ਲੱਗੇ। ਕਹਿੰਦਾ ਜੀ ਮੇਰੇ ਤਾਂ ਡਾਈ ਤੇ ਪੈਸੇ ਲੱਗੇ ਨੇ, ਆਹ ਛੋਟੇ ਲੋਹੇ ਦੇ ਟੁਕੜੇ ਤਾਂ ਮੇਰੇ ਕੋਲ ਫਾਲਤੂ ਪਏ ਹੁੰਦੇ ਨੇ, ਇਹ ਤਾਂ ਸਕ੍ਰੈਪ 'ਚ ਹੀ ਜਾਂਦੇ ਨੇ। ਤੋ ਖੈਰ ਅਸੀਂ ਉਹਨਾਂ ਨੂੰ ਆਖਿਆ ਵੀ ਚੱਲ ਕੋਈ ਨਹੀਂ, ਤੂੰ ਉਹਨੇ ਕਿ ਜਿੰਨੇ ਪੈਸੇ ਲੈ ਲੈ। ਮਤਲਬ ਜਿਹੜੀ ਗੁੱਲੀ ਸਾਨੂੰ 1 ਰੁਪਏ 'ਚ ਪੈ ਗਈ, ਉਹ ਮਿਲਦੀ ਸੀ 800 ਦੀ। ਕਿੰਨਾ ਫਰਕ ਹੈ। ਇੱਦਾਂ ਹੀ ਇੱਥੇ ਇੱਕ ਅਸੀਂ ਬੱਚਿਆਂ ਦਾ ਆਪਰੇਸ਼ਨ ਕਰਦੇ ਹਾਂ, ਉਹ 'ਚ ਦੇਖਣਾ ਉਹਦਾ ਮਸਲੇ ਟੱਟੀ ਦਾ ਰਸਤਾ ਨਹੀਂ ਬਣਦਾ ਬਣਾਉਣ ਵਾਸਤੇ, ਉਹ ਜਿਹੜਾ ਮਸਲ ਸਟਿਮੂਲੇਟਰ ਕਹਿੰਦੇ ਆ, ਉਹਨਾਂ ਦਾ ਲੱਖਾਂ ਰੁਪਏ ਦਾ। ਮੈਕਸੀਕਨ ਸਰਜਨ ਆਇਆ, ਉਹਨੇ 600 ਰੁਪਏ 'ਚ ਬਣਾ ਕੇ ਦਿਖਾਤਾ, ਵਿਆਹ ਪਿਆ। ਕਿਉਂਕਿ ਜਿਹੜੇ ਅਸੀਂ ਟੈਕਨੀਕਲ ਬੰਦੇ ਆ ਨਾ, ਅਸੀਂ ਆਪਦੇ ਸੰਦ ਵੀ ਆਪੇ ਕਈ ਵਾਰ ਬਣਾਉਂਦੇ ਆ, ਨਹੀਂ ਤਾਂ ਬਣਾਉਣ ਵਾਲੇ ਨੂੰ ਦੱਸਦਾ ਵੀ ਇਹੋ ਜਿਹਾ ਸੰਦ ਬਣਾਉਣਾ। ਸੋ ਇਹ ਵੀ ਜਿਹੜਾ ਬੰਦਾ ਭਾਵੇਂ ਸਟਾਕ ਦਾ, ਇਹਨੇ ਹੌਲੀ ਹੌਲੀ ਸਿੱਖ ਲਿਆ। ਸੋ ਸਾਡੇ ਜਿਹੜਾ ਤੌਰ ਤਰੀਕਾ, ਚੀਨ ਦਾ ਮਾਲ ਸਸਤਾ ਕਿਉਂ ਮਿਲਦਾ? ਮਾਲ ਮਹਿੰਗਾ ਤਾਂ ਪ੍ਰੋਫਿਟ ਕਰਕੇ ਹੋ ਰਿਹਾ, ਕੋਈ ਇਕੱਲੀ ਕੁਆਲਿਟੀ ਕਰਕੇ ਨਹੀਂ ਹੋ ਰਿਹਾ। ਫੇਰ ਅਮਰੀਕਾ ਨੇ ਹੁਣ ਤਰੀਕਾ ਲੱਭਿਆ ਜਿਹੜਾ ਤੁਸੀਂ ਕਹਿ ਹੀ ਰਹੇ ਹੋ ਵੀ ਟਰੰਪ ਨੇ ਕਿਹਾ ਮੈਂ ਤਾਂ ਲਾ ਦੇਣਾ ਚੀਨ ਤੋਂ, ਤਾਂ ਫਿਰ ਵੀ ਭੱਜ ਗਿਆ, ਬਾਕੀਆਂ ਤੇ ਤਾਂ ਲਾਈ ਰਿਹਾ ਟੈਰਿਫ, ਵੀ ਮੈਂ ਤਾਂ ਜੀ ਮਾਲ ਨਹੀਂ ਵਿਕਣ ਦੇਣਾ। ਟੈਰਿਫ ਤਾਂ ਇੱਕ ਆਮ ਜਿਹਾ ਤਰੀਕਾ, ਬੜਾ ਪੁਰਾਣਾ ਤਰੀਕਾ ਹੈ ਮਸੂਲ ਚੁੰਗੀ ਲਾਉਣ ਦਾ, ਵੀ ਤੁਹਾਡਾ ਸਮਾਨ ਜੇ ਸਾਡੇ ਪਿੰਡ 'ਚ ਵੇਚਣਾ, ਸਾਡੇ ਸ਼ਹਿਰ 'ਚ ਵੇਚਣਾ, ਤੁਸੀਂ ਸਾਨੂੰ ਇੰਨੇ ਪੈਸੇ ਹੋਰ ਦਿਆ ਕਰੋਗੇ ਐਕਸਟਰਾ। ਤੇ ਪਰ ਉਹਦੇ ਨਾਲ ਉਹ ਮਾਲ ਵੀ ਮਹਿੰਗਾ ਹੋ ਜਾਊਗਾ, ਲੋਕ ਲੈਣਗੇ ਵੀ ਘੱਟ, ਕਿਉਂਕਿ ਜੇ ਮਹਿੰਗਾ ਹੋ ਗਿਆ ਮਾਲ। ਇਹ ਜਿਹੜਾ ਤਰੀਕਾ ਹੈ, ਚੈਟ ਬੋਟ ਜਿਹੜੀ ਇਹਨਾਂ ਨੇ ਲਿਆਂਦੀ ਹੈ, ਚੈਟ ਬੋਟ ਤਾਂ ਇੱਕੋ ਕੰਮ ਕਰਨ ਵਾਸਤੇ ਸਾਧਨ ਹੈ, ਤੇ ਜਿਹੜੀ ਇਹ ਜਨਰਲ AI ਵੱਲ ਨੂੰ ਵਧ ਰਹੇ ਨੇ, ਉਹਦੇ ਵਿੱਚ ਚੀਨ ਅੱਗੇ ਵਧ ਰਿਹਾ ਹੈ ਤੇ ਦੂਜਿਆਂ ਦੇ ਜਿਹੜੇ ਚਿਪਸ ਨੇ ਉਹ ਧਰਾਸ਼ਾਹੀ ਹੋਏ ਨੇ ਤੇ ਦੂਜਿਆਂ ਦੇ ਉੱਤੇ ਨਿਰਭਰਤਾ ਵੀ ਘਟ ਜਾਣੀ ਹੈ। ਪਰ ਇਹ ਜਿਹੜਾ ਆਪਸੀ ਮੁਕਾਬਲਾ, ਕਿਉਂਕਿ ਜਿਹੜੀ ਜਨਰਲ AI ਜਦ ਆਉਣੀ ਹੈ ਉਦੋਂ ਨੈਤਿਕਤਾ ਦੇ ਵੱਡੇ ਸਵਾਲ ਪੈਦਾ ਹੋ ਜਾਣੇ ਨੇ।
ਹਾਂਜੀ
ਕੀ ਕੋਈ ਬੰਦਾ ਮਸ਼ੀਨ ਨਾਲ ਆਪਦਾ ਵਿਆਹ ਕਰ ਲਿਆ ਕਰੇਗਾ, ਰੋਬੋ ਨਾਲ? ਕੀ ਰੋਬੋ ਦੇ ਨਾਲ ਆਪਦਾ ਪ੍ਰੇਮ ਕਰੇਗਾ? ਮਤਲਬ ਇਹ ਵੱਡੇ ਸਵਾਲ ਆਉਣੇ ਨੇ। ਕੀ ਰੋਬੋ ਦੇ ਰਾਹੀਂ ਬੱਚਾ ਜੰਮਿਆ ਜਾਏਗਾ? ਇਹ ਜਿਹੜੇ ਨੈਤਿਕਤਾ ਦੇ ਸਵਾਲ ਆਉਣੇ ਨੇ, ਉਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਕੱਠੇ ਹੋਣਾ ਪੈਂਦਾ ਇੱਕ ਤਾਂ। ਦੂਜਾ, ਇਕੱਲੇ ਨੈਤਿਕਤਾ ਦੇ ਸਵਾਲ ਹੀ ਨਹੀਂ, ਇਹਨੂੰ ਨਿਯੰਤਰਿਤ ਵੀ ਕਰਨਾ ਹੁੰਦਾ। ਇਹ ਨਹੀਂ ਵੀ ਬੇਮੁਹਾਰੇ ਇੱਕੋ ਹੀ ਕਰੀ ਜਾਵੇ ਸਾਰਾ ਕੁਝ। ਤੇ ਉਹ ਜਿਹੜਾ ਇੱਕੋ ਹੀ ਕਰ ਰਿਹਾ ਹੁੰਦਾ, ਉਹਨੂੰ ਵੀ ਪਤਾ ਹੁੰਦਾ ਵੀ ਮੇਰਾ ਬਹੁਤੀ ਦੇਰ ਚੱਲਣਾ ਨਹੀਂ, ਇਹ ਚੀਨ ਨੂੰ ਵੀ ਪਤਾ ਹੀ ਹੈ। ਪਰ ਜਿਹੜਾ ਇਹ ਚੀਨ ਨੂੰ ਜ਼ੀਰੋ ਕਰਨਾ ਚਾਹੁੰਦੇ ਸੀ, ਉਹਦੇ ਵਿੱਚ ਇਹ ਮਤਲਬ ਨਹੀਂ ਕਰ ਸਕਣਗੇ। ਅਮਰੀਕਾ ਜਿਹੜਾ ਪੁਲਿਸਮੈਨ ਬਣਦਾ ਸੀ ਸਾਰੀ ਦੁਨੀਆ ਦਾ, ਚੌਧਰ ਕਰ ਰਿਹਾ ਸੀ, ਪਹਿਲਾਂ ਤਾਂ ਡੰਡੇ ਨਾਲ ਕਰ ਰਿਹਾ ਸੀ, ਹੁਣ ਡੰਡਾ ਥੋੜ੍ਹਾ ਜਿਹਾ ਕਮਜ਼ੋਰ ਹੋ ਰਿਹਾ ਸੀ ਉਹਦਾ, ਹੁਣ ਡਾਲਰ ਰਾਹੀਂ ਕਰ ਰਿਹਾ ਸੀ, ਆਪਦਾ ਡਾਲਰ ਮਹਿੰਗਾ ਕਰੀ ਜਾਂਦਾ। ਉਹਨੂੰ ਪਤਾ ਨਹੀਂ ਵੀ ਡਾਲਰ ਉਲਟਾ ਪਊਗਾ, ਕਿਉਂਕਿ ਜੇ ਤੇਰਾ ਡਾਲਰ ਹੀ ਮਹਿੰਗਾ ਹੋ ਗਿਆ, ਤੇਰਾ ਸਮਾਨ ਹੀ ਨਹੀਂ ਲੈਣਾ ਲੋਕਾਂ ਨੇ। ਸਵਾਲ ਤਾਂ ਸਮਾਨ ਵੇਚਣ ਤੇ ਸਮਾਨ ਖਰੀਦਣ ਤੇ ਸਾਰਾ ਅਰਥਚਾਰਾ ਚੱਲ ਰਿਹਾ।
ਡਾਕਟਰ ਸਾਹਿਬ, ਆਹ ਜਿਹੜਾ ਇੱਕੋ DeepSeek ਵਾਲਾ ਇੱਕੋ ਝਟਕਾ ਜਿਹੜਾ ਅਮਰੀਕਾ ਨੂੰ ਕਿੰਨਾ ਮਹਿੰਗਾ ਪੈ ਗਿਆ ਹੋਵੇਗਾ?
ਉਹ ਹਾਂਜੀ, ਮਹਿੰਗਾ ਇਹ ਤਾਂ ਇੱਕ ਕੰਪਨੀ ਹੈ ਜਿਹਦਾ 600 ਬਿਲੀਅਨ ਡਾਲਰ ਦੀ ਗੱਲ ਕਰਦੇ ਹਾਂ ਆਪਾਂ। 1 ਬਿਲੀਅਨ ਹੈ ਜਿਹੜਾ 100 ਕਰੋੜ ਹੁੰਦਾ।
ਹਾਂਜੀ।
1 ਬਿਲੀਅਨ 100 ਕਰੋੜ ਹੁੰਦਾ, ਇਹ 600 ਬਿਲੀਅਨ ਹੈ, 60,000 ਕਰੋੜ।
ਕਰੋੜ। ਤੇ ਜਿਹੜਾ ਹੋਰਾਂ ਨੂੰ ਘਾਟਾ ਪਿਆ, ਜਿਹੜੀਆਂ ਹੋਰ ਸਹਾਇਕ ਕੰਪਨੀਆਂ ਉਹਨਾਂ ਨੂੰ ਵੀ ਘਾਟਾ ਪੈਣਾ।
ਹਾਂ, ਮੈਂ ਇਹੀ ਕਹਿਣਾ ਵੀ ਜਿਹਦਾ 17 17.5% ਸ਼ੇਅਰ ਗਿਰ ਗਿਆ, ਕਿਸੇ ਦਾ 7.5 ਗਿਰ ਗਿਆ, ਕਿਸੇ ਦਾ 20% ਗਿਰ ਗਿਆ, ਇਹ ਬੜਾ ਫਰਕ ਪਿਆ। ਅਜੇ ਇਹ ਤਾਂ ਤਿੰਨ ਚਾਰ ਕੰਪਨੀਆਂ ਦੇ ਨਾਮ ਆ ਗਏ, ਬਾਕੀਆਂ ਦੇ ਤਾਂ ਪਤਾ ਨਹੀਂ ਕਿੰਨਾ ਹਰੇਕ 'ਤੇ ਪੈਣਾ ਅਸਰ। ਦੇਖੋ, ਜ਼ਿਆਦਾ ਅਸਰ ਪੈਂਦਾ ਹੈ ਉਦੋਂ ਹਰੇਕ ਚੀਜ਼ 'ਤੇ, ਜਿਵੇਂ ਹੜਤਾਲ ਹੋ ਜਾਂਦੀ ਹੈ ਉਦੋਂ ਇਕੱਲਾ ਇਹ ਥੋੜ੍ਹਾ ਵੀ ਦੁੱਧ ਰੁਕ ਜਾਂਦਾ ਹੈ ਜਾਂ ਸਬਜ਼ੀਆਂ ਰੁਕ ਜਾਂਦੀਆਂ ਨੇ, ਉਦੋਂ ਕਰਿਆਨੇ ਦਾ ਸਮਾਨ ਵੀ 2 ਦਿਨਾਂ ਬਾਅਦ ਆਉਣੋਂ ਹਟ ਜਾਂਦਾ, ਉਹ ਵੀ ਮਹਿੰਗਾ ਹੋ ਜਾਂਦਾ। ਸੋ ਇਹਨੂੰ ਸਪਿਨ ਆਫ ਕਹਿੰਦੇ ਹਾਂ ਅਸੀਂ। ਇਹਦੇ ਜਿਹੜੇ ਪ੍ਰਭਾਵ ਨੇ ਆਲੇ ਦੁਆਲੇ ਸਾਰੇ ਪੈਣੇ ਨੇ, ਇਕੱਲੇ ਅਮਰੀਕਾ ਤੇ ਨਹੀਂ, ਇਹ ਪੂਰੀ ਦੁਨੀਆ ਤੇ ਪੈਣੇ ਨੇ। ਅਮਰੀਕਾ ਤੇ ਜ਼ਿਆਦਾ ਇਸ ਕਰਕੇ ਪੈ ਰਹੇ ਨੇ ਕਿ ਜਿਹੜੇ ਚਿਪਸ ਬਣਾ ਕੇ ਦਿੰਦਾ ਸੀ, ਇਹ ਅਮਰੀਕਾ ਧੰਨਾ ਸੇਠ ਸੀ ਇਹਦਾ, ਉਹਦੀ ਇੱਕ ਅਧਿਕਾਰਵਾਦ ਸੀ ਕਿਸਮ ਦਾ, ਚਾਈਨਾ ਨੇ ਤੋੜਿਆ। ਹੁਣ ਕਿਉਂ ਇਹਨਾਂ ਨੂੰ ਕਰਨਾ ਪਊਗਾ? ਮੈਂ ਇਹ ਇੱਕ ਗੱਲ 'ਚ ਜਾ ਰਿਹਾ।
ਹਾਂਜੀ।
ਇਹਨਾਂ ਨੇ ਪਹਿਲਾਂ ਚਾਈਨਾ ਨੂੰ ਬੱਦੂ ਬਹੁਤ ਕਰਨ ਦੀ ਕੋਸ਼ਿਸ਼ ਕਰੀ, ਟੈਰਿਫ ਲਾਉਣ ਦੀ ਤੇ ਬੱਦੂ ਕਰਨ ਦੀ। ਕਰੋਨਾ ਵੇਲੇ ਚਾਈਨਾ ਦਾ ਇਹਨਾਂ ਨੇ ਐਨ ਜਲੂਸ ਕੱਢਣ ਦੀ ਕੋਸ਼ਿਸ਼ ਕਰੀ ਵੀ ਇਹ ਤਾਂ ਜੀ ਜਾਣ ਕੇ ਫੜਾਤਾ ਜੀ, ਐਂ ਕਰਤਾ ਜੀ, ਫਲਾਣਾ ਕਰਤਾ। ਉਹਨਾਂ ਦੀ ਜਿਹੜੀ ਐਡਵਾਂਸ ਟੈਕਨੋਲੋਜੀ ਹੈ ਜੰਮੂ ਸਾਹਿਬ, ਤੇ ਉਹਨਾਂ ਦੀ ਸੁਸਾਇਟੀ 'ਚ ਜਿੰਨਾ ਡਿਸਪਲਿਨ ਹੈ ਓਨਾ ਕਿਸੇ ਕੋਲ ਹੈ ਹੀ ਨਹੀਂ।
ਹਾਂਜੀ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਰੋਨਾ ਦੀ ਉਦਾਹਰਨ ਤੋਂ ਤਾਂ ਹੀ ਮੈਂ ਦੇ ਰਿਹਾ ਵੀ ਕਿੰਨੇ ਉਹ ਪਿੱਛੇ ਨੇ ਇਹਨਾਂ ਦੇ ਮੁਕਾਬਲੇ। ਉੱਥੇ 30 ਦਸੰਬਰ ਨੂੰ ਪਹਿਲਾ ਕੇਸ ਆਇਆ 2020 ਨੂੰ, 19 ਨੂੰ, 2019 ਨੂੰ। ਉਹ ਪਹਿਲਾ ਕੇਸ ਆਉਣ ਤੇ ਉਹਨਾਂ ਨੇ WHO ਨੂੰ ਬੁਲਾ ਲਿਆ 3-4 ਜਨਵਰੀ ਨੂੰ। WHO ਨੂੰ ਕੁਝ ਨਹੀਂ ਪਤਾ ਲੱਗਿਆ, ਸਾਰੀ ਦੁਨੀਆ ਨੂੰ ਨਹੀਂ ਪਤਾ ਸੀ ਕੀ ਹੈ। ਅਸੀਂ ਕਹਿੰਦੇ ਸੀ ਨਮੂਨੀਆ ਹੈ, ਜਿਹਦਾ ਕਾਰਨ ਕੋਈ ਪਤਾ ਨਹੀਂ ਕੀ ਹੈ। ਉਹਨਾਂ ਨੇ 7 ਤਰੀਕ ਨੂੰ, 7 ਜਨਵਰੀ ਨੂੰ ਲੱਭ ਲਿਆ ਵੀ ਇਹ ਵਾਇਰਸ ਹੈ। ਉਹਨਾਂ ਨੇ 11 ਜਨਵਰੀ ਨੂੰ ਉਹਦਾ ਪ੍ਰੋਟੋਕੋਲ ਬਣਾ ਲਿਆ ਵੀ ਐਂ ਦਵਾਈ ਦੇਣੀ ਹੈ, ਜਿਹੀ ਜੀ ਵੀ ਸੀ, ਜਿਹੋ ਜਿਹਾ ਵੀ ਪ੍ਰਬੰਧ ਸੀ। 18 ਕਿ 19 ਜਨਵਰੀ ਦੇ, ਮਤਲਬ ਜਨਵਰੀ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਹੀ ਉਹਨਾਂ ਨੇ ਉਹਦਾ ਵੈਕਸੀਨ ਬਣਾ ਲਿਆ। ਉਹਨਾਂ ਦੀ ਇੱਕ ਵੈਕਸੀਨ ਦੀ ਮਾਹਰ ਸੀ ਜਿਹੜੀ ਸ਼ਾਇਦ ਇਟਲੀ 'ਚ ਕੰਮ ਕਰਦੀ ਸੀ, ਉਹ ਛੱਡ ਕੇ ਆ ਗਈ ਨੌਕਰੀ, ਕਹਿੰਦੀ ਮੇਰੇ ਦੇਸ਼ ਨੂੰ ਲੋੜ ਹੈ। ਸੋ ਕਮਿਟਮੈਂਟ ਲੋਕਾਂ 'ਚ ਹੁੰਦੀ ਹੈ ਤੇ ਉਹਨਾਂ ਨੇ ਵੁਹਾਨ 'ਚ ਜਿਹੜਾ ਕੰਟਰੋਲ ਕਰਿਆ, ਉਹ ਕੰਟਰੋਲ ਮਤਲਬ ਬਹੁਤ ਘੱਟ ਉਸ ਕਿਸੇ ਮੁਲਕ ਨੇ ਨਹੀਂ ਉਹਦਾ ਕੰਟਰੋਲ ਕਰਿਆ ਜਿਵੇਂ ਉਹਨਾਂ ਨੇ ਸਿਸਟਮ ਦੇ ਨਾਲ, ਔਰ ਉਹਨਾਂ ਨੇ ਲੋਕਾਂ ਨੂੰ ਸ਼ਾਮਲ ਕਰਿਆ। ਉਹਨਾਂ ਦੇ 55 ਬੰਦੇ ਮਰੇ, ਜਿਨ੍ਹਾਂ ਚੋਂ 50 ਬੰਦੇ ਉਹਨਾਂ ਦੀ ਪਾਰਟੀ ਦੇ ਮੈਂਬਰ ਸੀਗੇ, 5 ਬੰਦੇ ਸੀਗੇ ਜਿਹੜੇ ਨਾਨ ਪਾਰਟੀ ਸੀਗੇ, ਕੰਮ ਕਰ ਰਹੇ ਸੀ ਨਾਲ। ਸੋ ਇਸ ਕਰਕੇ ਉਹਨਾਂ ਦੇ ਵਿੱਚ ਪੋਲੀਟੀਕਲੀ ਫੈਸਲੇ ਲੈਣ ਦੀ ਤਾਕਤ ਉਹ ਸਾਡੇ ਨਾਲੋਂ ਬਹੁਤ ਜ਼ਿਆਦਾ, ਉਹ ਕੁਇੱਕ ਫੈਸਲੇ ਲੈਂਦੇ ਨੇ, ਕਮਿਟਮੈਂਟ, ਉਹ ਪੈਸਾ ਬੜਾ ਖਰਚਦੇ ਨੇ ਉਸ ਮਾਮਲੇ 'ਤੇ, ਜਦ ਉਹਨਾਂ ਨੂੰ ਲੋੜ ਹੋਵੇ ਨਾ ਉਸ 'ਤੇ ਉਹ ਕੋਈ ਪਰਵਾਹ ਨਹੀਂ ਕਰਦੇ। ਉੱਥੇ ਆ ਸਾਡੇ ਵਾਲਾ ਹਿਸਾਬ ਨਹੀਂ ਕੋਈ ਮਨਜ਼ੂਰੀ ਨਹੀਂ ਮਿਲਣੀ, ਗੇੜੇ ਲਾਈ ਜਾਓ। ਇੱਥੇ ਤਾਂ ਜਿਹੜਾ ਸਾਡਾ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੀਆਂ ਕੰਪਨੀਆਂ ਨੂੰ ਇੱਥੇ ਵੈਕਸੀਨ ਦਾ ਦਿੱਤਾ ਤੇ PM care fund ਬਣਾਇਆ ਤੇ ਜਿਹੋ ਜਿਹੇ ਵੈਂਟੀਲੇਟਰ ਖਰੀਦੇ, ਉਹ ਸਭ ਕੁਝ ਪਤਾ ਹੀ ਹੈ। ਸੋ ਸਾਡੇ ਮੁਲਕਾਂ 'ਚ ਤਾਂ ਵੈਸੇ ਹੀ ਮਾੜਾ ਹਾਲ ਹੈ। ਅਸੀਂ ਤਾਂ ਉੱਥੇ ਕਿੱਥੇ, ਸਾਡੇ ਤਾਂ ਸਟਾਰਟ ਅਪ ਹੈ ਜੀ, ਸਟੈਂਡ ਅਪ ਇੰਡੀਆ ਹੈ, made in India, make in India, ਉਹ ਐਵੇਂ ਅਸੀਂ ਤਾਂ ਨਾਅਰੇ ਦਿੰਦੇ ਹਾਂ। ਉੱਥੇ ਮੋਦੀ ਸਾਹਿਬ ਦੇ ਜਾਂਦਾ, ਭਗਵੰਤ ਮਾਨ ਦੇ ਜਾਂਦਾ, ਹੁਣ ਬਾਹਰ ਨੌਕਰੀ ਕਰਨਗੇ। ਪਰ ਇਹ ਜਿਹੜੀ ਟੈਕਨੋਲੋਜੀ ਹੈ, ਜਿਹੜੀ DeepSeek ਨੇ ਬਣਾਈ, DeepSeek ਇੱਕ ਟੈਕਨੋਲੋਜੀ ਹੈ, ਹੋਰ ਕੋਈ DeepSeek ਹੈ ਨਹੀਂ, ਉਹ ਨਾਮ ਹੀ ਆ ਤਾਂ।
ਹਾਂਜੀ ਹਾਂਜੀ
ਇਹ ਜਿਹੜੀ ਟੈਕਨੋਲੋਜੀ ਹੈ ਚਿਪਸ ਦੀ, ਇਹਦੇ ਵਿੱਚ ਚੀਨ ਪਹਿਲਾਂ ਵੀ ਕਾਫੀ ਅੱਗੇ ਸੀ। ਉਹ ਲੋਕਾਂ ਨੂੰ ਐਕਸਪੋਜ਼ ਨਹੀਂ ਉਹਨੇ ਕਰਿਆ ਹੋਇਆ ਸੀ, ਕਿਉਂਕਿ ਉਸ ਪੱਧਰ ਤੇ ਨਹੀਂ ਗਿਆ ਸੀ ਜਿਸ ਪੱਧਰ ਤੇ ਉਹ ਮੁਕਾਬਲਾ ਕਰੇ। ਹੁਣ DeepSeek ਦੇ ਰਾਹੀਂ ਉਹ ਮੁਕਾਬਲੇ 'ਚ ਆ ਗਿਆ। ਉਹ ਮੁਕਾਬਲੇ 'ਚ ਆਉਣ ਕਰਕੇ ਪੂਰੀ ਦੁਨੀਆ ਦੇ ਬਾਜ਼ਾਰ ਧਰਾਸ਼ਾਹੀ ਹੋਏ ਨੇ। ਇਹ ਐਵੇਂ ਭੁਲੇਖਾ ਲੋਕਾਂ ਨੂੰ ਵੀ ਇਕੱਲੇ ਅਮਰੀਕਾ, ਕਿਉਂਕਿ ਅਮਰੀਕਾ ਦੇ ਕੋਲੇ ਚਿਪਸ ਦਾ ਵੱਡਾ ਵਪਾਰ ਹੈ, ਜਿਹਦਾ ਜਿੱਡਾ ਵੱਡਾ ਵਪਾਰ ਹੋਊ ਓਡਾ ਵੱਡਾ ਉਹਨੂੰ ਘਾਟਾ ਪਊ, ਜਿੰਨਾ ਮੁਨਾਫਾ ਬਣਾਉਂਦਾ ਉਨਾ ਹੀ ਉਹਨੂੰ ਘਾਟਾ ਪੈਂਦਾ। ਇਹ ਤਾਂ ਕੋਈ ਦੋ ਰਾਏ ਹੀ ਨਹੀਂ ਹੈ। ਸੋ ਇਸ ਕਰਕੇ ਅਮਰੀਕਾ ਦਾ ਤਾਂ ਅਰਥਚਾਰਾ ਹੀ ਇਹਦੇ ਉੱਤੇ ਚੱਲਦਾ ਹੈ। ਅਮਰੀਕਾ ਦਾ ਅਰਥਚਾਰਾ ਦੋ ਗੱਲਾਂ ਤੇ ਚੱਲਦਾ ਹੈ। ਟਰੰਪ ਨੇ ਆਉਣ ਸਾਰ ਕਿਹਾ ਵੀ ਇਹ ਗੱਲ ਸੱਚ ਵੀ ਹੈ, ਦੁਨੀਆ 'ਚ ਸੱਚ ਹੈ ਵੇ ਦੁਨੀਆ ਦਾ ਅਰਥਚਾਰਾ ਇਹਨਾਂ ਦੋ ਗੱਲਾਂ ਤੇ ਚੱਲਦਾ। ਉਹ ਕੀ ਨੇ? ਇੱਕ ਬਣਾਉਟੀ ਬੌਧਿਕਤਾ, ਇੱਕ ਜੈਵ ਟੈਕਨੋਲੋਜੀ, ਬਾਇਓਟੈਕਨੋਲੋਜੀ ਜਿਹਨੂੰ ਕਹਿੰਦੇ ਨੇ। ਬਾਇਓਟੈਕਨੋਲੋਜੀ ਤੇ AI ਰਲ ਕੇ, ਜਿਹੜਾ ਮੈਂ ਪਹਿਲਾਂ ਕਿਹਾ ਨਾ ਵੀ ਰੋਬੋਟ ਇਹੋ ਜਿਹਾ ਬਣਾ ਦੇਣਗੇ, ਬੰਦੇ ਵਰਗਾ ਬਣਾ ਦੇਣਾ ਉਹਨਾਂ ਨੇ।
ਹਾਂਜੀ
ਅਸੀਂ ਤਾਂ ਨਾਟਕ ਲਿਖੇ ਨੇ ਇਸ ਤੋਂ, ਉਹਦੇ ਚ ਬੰਦੇ ਵਰਗਾ ਰੋਬੋਟ, ਅਸੀਂ ਉਹਦਾ ਤਸੱਵਰ ਕਰਿਆ ਹੋਇਆ ਵੀ ਕਿਵੇਂ ਗੱਡੀ ਚਲਾ ਕੇ ਚਲਾ ਜਾਂਦਾ, ਕਿਵੇਂ ਉਹ ਕਿਸੇ ਨਾਲ ਪਿਆਰ ਕਰਨ ਲੱਗ ਜਾਂਦਾ, ਕਿਵੇਂ ਹੜਤਾਲ ਕਰਦੇ ਜਾਂ ਭੱਜੋ ਅਸੀਂ ਨਹੀਂ ਕੰਮ ਕਰਦੇ ਤੁਹਾਡਾ, ਬਿਜਲੀ ਬੰਦ ਕਰਤੀ। ਸੋ ਉਹ ਜਿਹੜਾ ਹੈਗਾ ਨਾ ਆਰਟੀਫਿਸ਼ੀਅਲ ਇੰਟੈਲੀਜੈਂਸ, ਅਜੇ ਆਪਾਂ ਨੈਰੋ ਇੰਟੈਲੀਜੈਂਸ ਵਰਤ ਰਹੇ ਹਾਂ, ਜਿੱਦੇ ਬਰੋਡ ਨੈਰੋ ਚ ਕੀ ਹੈ, ਨੈਰੋ AI ਚ ਹੀ ਅੱਜ ਕੱਲ੍ਹ ਇਹ ਹੋ ਗਿਆ ਵੀ ਜਿਹੜੀ ਆਪਾਂ ਪ੍ਰੋਗਰਾਮ ਕਰਿਆ, ਜੇ ਤੁਸੀਂ ਕਹੋ ਉਹਨੂੰ chatbot ਨੂੰ ਵੀ ਤੂੰ ਇਹਨੂੰ ਬਰੀਫ ਕਰ ਦੇ ਕੀ ਹੈ, ਉਹਨੇ ਬਰੀਫ ਕਰ ਦੇਣਾ ਵੀ ਅਸੀਂ ਆਹ ਚਰਚਾ ਕਰੀ ਹੈ। ਫਿਰ ਤੁਸੀਂ ਕਹੋ ਇਹਨੂੰ ਛੋਟਾ ਕਰ ਦੇ, ਉਹ ਛੋਟਾ ਕਰ ਦੂ। ਤੁਸੀਂ ਕਹੋ ਨਹੀਂ ਨਹੀਂ ਇਹਨੂੰ ਹੋਰ ਵੱਡਾ ਕਰ, ਉਹ ਵੱਡਾ ਕਰ ਦੂ। ਇੰਨਾ ਹੋ ਗਿਆ ਕਿ ਤੁਹਾਨੂੰ ਲੋੜ ਹੀ ਨਹੀਂ, ਤੁਸੀਂ ਇੱਥੇ ਦੱਬੋ, ਕਿਤਾਬ ਤੁਹਾਡੇ ਸਾਹਮਣੇ ਹੈ। ਜੇ ਤੁਸੀਂ ਆਪ ਨਹੀਂ ਪੜ੍ਹਨਾ ਚਾਹੁੰਦੇ ਵੀ ਮੈਨੂੰ ਪੜ੍ਹ ਕੇ ਸੁਣਾ, ਉਹ ਪੜ੍ਹ ਕੇ ਸੁਣਾਉਣ ਲੱਗ ਜਾਂਦਾ। ਆ ਮੇਰੇ ਤੋਂ ਤਾਂ ਕਈ ਵਾਰ ਊਂ ਹੀ ਦੱਬੇ ਜਾਂਦਾ, ਆਪ ਹੀ ਪੜ੍ਹਨ ਲੱਗ ਜਾਂਦਾ ਉਹ, ਫਿਰ ਮੈਨੂੰ ਬੰਦ ਕਰਦਾ। ਸੋ ਇਸ ਕਰਕੇ ਜਿਹੜੀ ਬਣਾਉਟੀ ਬੌਧਿਕਤਾ ਹੈ, ਉਹਦਾ ਇੱਕ ਕੋਸ਼ਿਸ਼ ਹੈ ਕਿ ਜਿਹੜੀ ਪੁਰਾਣੀ ਟੈਕਨੋਲੋਜੀ ਹੈ, ਜਿਵੇਂ ਜਦ ਲੇਜ਼ਰ ਟੈਕਨੋਲੋਜੀ ਆਈ, ਜਦ ਆਹ ਮੋਬਾਈਲ ਫੋਨ ਆਏ, ਤਾਰਾਂ ਵਾਲੇ ਫੋਨ ਕਿੱਥੇ ਰਹਿ ਗਏ ਹੁਣ?
ਹੂੰ ਹਾਂਜੀ।
ਜਿਉਂ-ਜਿਉਂ ਟੈਕਨੋਲੋਜੀ ਐਡਵਾਂਸ ਹੁੰਦੀ ਹੈ, ਤਿਉਂ-ਤਿਉਂ ਕੁਦਰਤੀ ਸਰੋਤਾਂ ਦੇ ਵਿੱਚ ਕੁਦਰਤ 'ਚ ਕੰਮ ਕਿਵੇਂ ਹੋ ਰਿਹਾ ਹੈ, ਉਹਨੂੰ ਸਮਝ ਕੇ ਉਹ ਅੱਗੇ ਵਧ ਰਹੀ ਹੈ। ਸੋ ਇੱਕ ਦਿਨ ਐਸਾ ਵੀ ਆ ਸਕਦਾ ਹੈ ਇਸੇ 'ਚ ਹੀ, ਤੇ ਚੀਨ ਹੀ ਹੋ ਸਕਦਾ ਕਰ ਲੇ, ਕਿਉਂਕਿ ਉਹਦੀ ਆਬਾਦੀ ਬਹੁਤ ਹੈ, ਕਿ ਵੀ ਬੰਦੇ ਦੇ ਇੱਥੇ ਇੱਕ ਚਿੱਪ ਜਿਹੀ ਲਾ ਦਿਆ ਕਰਨਗੇ, ਉਹਨੂੰ ਰੋਟੀ ਦੀ ਲੋੜ ਹੀ ਨਹੀਂ, ਆਪੇ ਰੋਟੀ ਤਿਆਰ ਹੋਈ ਜਾਵੇ।
ਕਿਉਂਕਿ ਹਵਾ 'ਚੋਂ ਪੌਦਿਆਂ ਦਾ ਵੀ ਤਾਂ ਭੋਜਨ ਤਿਆਰ ਹੁੰਦਾ ਹੀ ਹੈ।
ਹਾਂਜੀ ਹਾਂਜੀ
ਸੋ ਇਸ ਕਰਕੇ ਟੈਕਨੋਲੋਜੀ ਤਾਂ ਹੈਗੀ ਹੈ ਲੋੜ ਬੰਦਿਆਂ ਦੀ, ਪਰ ਟੈਕਨੋਲੋਜੀ ਬੰਦਿਆਂ ਨੂੰ ਰਿਪਲੇਸ ਨਾ ਕਰੇ। ਰੋਬੋ ਮਸ਼ੀਨ ਨੂੰ ਤੁਸੀਂ ਬੰਦਾ ਬਣਾ ਲਓ ਤੇ ਬੰਦੇ ਨੂੰ ਤੁਸੀਂ ਮਸ਼ੀਨ ਬਣਾ ਲਓ, ਇਹ ਤਾਂ ਸਮਾਜ ਨਹੀਂ ਨਾ ਠੀਕ ਚੱਲਣਾ। ਅੱਜ ਜਿਹੜੇ ਮੁਨਾਫੇ ਦੇ ਲਾਲਚੀ ਨੇ, ਉਹ ਮਸ਼ੀਨ ਨੂੰ ਬੰਦਾ ਬਣਾ ਰਹੇ ਨੇ ਤੇ ਬੰਦੇ ਨੂੰ ਮਸ਼ੀਨ ਬਣਾ ਰਹੇ ਨੇ। ਇੱਕ ਤਾਂ ਇਹ ਫਰਕ ਹੈ। ਦੂਜਾ ਇਹ ਹੋਣਾ ਹੈ ਕਿ ਉਹ ਕਿਉਂ ਬਣ ਰਿਹਾ ਹੈ? ਉੱਥੇ ਸਾਰਾ ਕੁਝ ਇਕੱਠਾ ਕੁਝ ਹੱਥਾਂ 'ਚ ਹੋ ਰਿਹਾ, ਜਿਵੇਂ ਆਪਾਂ ਅਡਾਨੀ ਅੰਬਾਨੀ ਦੀ ਗੱਲ ਕਰਦੇ ਹਾਂ, ਕਾਰਪੋਰੇਟ ਦੀ। ਚੀਨ ਦੇ ਵਿੱਚ ਵੀ ਕਾਰਪੋਰੇਟਾਈਜੇਸ਼ਨ ਹੈਗੀ, ਐ ਨਹੀਂ ਵੀ ਉੱਥੇ ਹੈ ਨਹੀਂ, ਪਰ ਉਹਨਾਂ ਨੇ ਕਾਰਪੋਰੇਟ ਨੂੰ ਪਿੱਛੇ 2 ਸਾਲ ਪਹਿਲਾਂ ਪੂਰਾ ਚੇਪੀ ਲਾਤੀ ਵੀ ਨਾ ਐ ਨਹੀਂ ਪੁੱਗਣਾ ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ। ਚੀਨ ਦਾ ਕਾਰਪੋਰੇਟ ਵੀ ਬੇਵਾਰਾ ਹੋ ਰਿਹਾ ਸੀ, ਉਹਨਾਂ ਨੇ ਉਹਨੂੰ ਬੇਵਾਰਾ ਨਹੀਂ ਹੋਣ ਦਿੱਤਾ। ਤੇ ਜਿਹੜੇ ਇਹ ਬਾਕੀ ਪੱਛਮੀ ਮੁਲਕ ਨੇ, ਇਹ ਜਾਂ ਸਾਡਾ ਮੁਲਕ ਹੈ, ਇਹ ਤਾਂ ਕਾਰਪੋਰੇਟ ਦੇ ਸਹਾਰੇ ਰਾਜ ਕਰਦਾ। ਇਹ ਤਾਂ ਕਾਰਪੋਰੇਟ ਦਾ ਦੁਮਛੱਲਾ ਬਣਿਆ ਹੋਇਆ। ਅਸਲ 'ਚ ਇਹ ਆਪ ਨਹੀਂ ਕੁਛ ਕਰ ਰਿਹਾ, ਇਹ ਤਾਂ ਕਾਰਪੋਰੇਟ ਦੇ ਉੱਤੇ ਹੈ। ਐਲਨ ਮਸਕ ਕਾਰਪੋਰੇਟਰੀ, ਹਾਲਾਂਕਿ ਉਹ ਤਾਂ ਟਰੰਪ ਵੀ ਕਾਰਪੋਰੇਟ ਹੈ, ਟਰੰਪ ਖੁਦ ਹੀ ਕਾਰਪੋਰੇਟਰ ਹੈ ਵੱਡਾ।
ਹਾਂਜੀ
ਸੋ ਇਹ ਜਿਹੜੇ ਨੇ ਕਾਰਪੋਰੇਟਰ ਜਦ ਰਾਜ ਕਰਦੇ ਨੇ ਉਦੋਂ ਆਮ ਬੰਦਿਆਂ ਨੂੰ, ਇਹ ਜਿਹੜੀ ਚੀਨ ਦੀ ਟੈਕਨੋਲੋਜੀ ਹੈ ਇਹ ਉਹਨਾਂ ਤੋਂ ਉੱਪਰ ਇਸ ਕਰਕੇ ਜਾਏਗੀ ਕਿ ਚੀਨ ਕੋਲੇ ਜ਼ਿਆਦਾ, ਭਾਵੇਂ ਉਹ ਆਟੋਕਰੈਟਿਕ ਕਹਿੰਦੇ ਨੇ ਇਹ ਵੀ ਆਹ ਡੰਡੇ ਵਾਲਾ ਸਿਸਟਮ ਹੈ ਫਲਾਣਾ, ਉਹ ਜ਼ਿਆਦਾ ਪਾਰਟੀਸਪੇਟ ਕਰਾਉਂਦੇ, ਹਿੱਸੇ ਸਰਗਰਮ ਸ਼ਮੂਲੀਅਤ ਕਰਾਉਂਦੇ ਨੇ ਆਪਦੇ ਟੈਕਨੀਸ਼ੀਅਨਾਂ ਦੀ, ਆਪਦੇ ਮਾਹਰਾਂ ਦੀ, ਆਪਦੇ ਸਿਆਸਤਦਾਨਾਂ ਦੀ ਤੇ ਆਪਦੇ ਜਿਹੜੇ ਉਤਪਾਦਨ ਕਰਨ ਵਾਲੇ ਨੇ ਉਹਨਾਂ ਦੀ। ਤੇ ਉਹਨਾਂ ਨੇ ਮੰਡੀ 'ਚ ਪਹਿਲੀ ਪ੍ਰੋਡਕਟ ਸੁੱਟੀ। ਅਜੇ ਤਾਂ ਹੋਰ ਦੇਖੋ, ਕਹਿੰਦੇ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਉਹਦੇ ਨਾਲ ਮੈਨੂੰ ਇਹ ਲੱਗਦਾ ਵੀ 1 ਲੱਖ ਭਾਵੇਂ ਕਿ ਇਹ ਲੋਕਾਂ ਨੂੰ ਕਹਿੰਦੇ ਨਹੀਂ ਬਾਜ਼ਾਰ ਠੀਕ ਹੋ ਜਾਊਗਾ ਜੀ 2-4 ਦਿਨ ਨੂੰ, ਇਹ 'ਚ ਵੀ ਕੋਈ ਸ਼ੱਕ ਨਹੀਂ, 2-4 ਦਿਨਾਂ 'ਚ ਸੈਟਲ ਵੀ ਹੋ ਜੂ 5 ਦਿਨਾਂ 'ਚ, ਪਰ ਇਹ ਪਹਿਲਾ ਝਟਕਾ ਹੈ, ਅਗਲਾ ਝਟਕਾ ਫਿਰ ਲਊ। ਹਾਂਜੀ।
ਡਾਕਟਰ ਸਾਹਿਬ, ਮੇਰਾ ਸਵਾਲ ਇਹ ਆ ਵੀ ਇੰਡੀਆ ਜਿਹੜੇ ਹੈ, ਇੰਡੀਆ ਦੇ ਵਿੱਚ ਇਹ ਕੀਤਾ ਜਾ ਰਿਹਾ ਵੀ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਣ ਦੇ ਯਤਨ ਹੋ ਰਹੇ, ਸਾਰਾ ਇਸ ਪਾਸੇ ਵੱਲ ਧਿਆਨ ਦਿੱਤਾ, ਕੀ ਇੰਡੀਆ ਇਹਦੇ ਤੋਂ ਕੋਈ ਸਬਕ ਲਏਗਾ?
ਨਾ, ਬਿਲਕੁਲ ਨਹੀਂ ਲਏਗਾ। ਇੰਡੀਆ ਦੇ ਵਿੱਚ ਦੇਖੋ, ਜਿਹਨੇ ਬੱਚਾ ਜੰਮਿਆ ਨਹੀਂ ਉਹਨੂੰ ਉਹਦੇ ਮਾਰਨ 'ਚ ਕੀ ਇਤਰਾਜ਼ ਹੈ? ਜਿੰਨੇ ਅੱਜ ਰਾਜ ਕਰ ਰਹੇ ਨੇ ਉਹਨਾਂ ਨੂੰ ਤਾਂ ਉਂਗਲ ਨਹੀਂ ਕਦੇ ਬੜੇ, ਉਹ ਤਾਂ ਅੰਗਰੇਜ਼ ਦੇ ਚਮਚੇ ਬਣੇ ਹੋਏ ਸੀ, ਉਹ ਤਾਂ ਦੇਸ਼ ਨੂੰ ਡੁਬੋ ਰਹੇ ਨੇ। ਕਹੇ ਕੋਈ ਕਹੀ ਜਾਣ ਜੋ ਮਰਜ਼ੀ, ਸੰਵਿਧਾਨ ਉਹ ਬਦਲਣਾ ਚਾਹੁੰਦੇ ਨੇ, ਬੰਦੇ ਨੂੰ ਬੰਦੇ ਨਾਲ ਫਰਕ ਉਹ ਕਰਨਾ ਚਾਹੁੰਦੇ ਨੇ, ਬੰਦੇ ਨੂੰ ਬੰਦੇ ਨਾਲ ਉਹ ਲੜਾ ਰਹੇ ਨੇ। ਪੜ੍ਹਾਈ ਕਰਨ ਦੀ ਬਜਾਏ, ਵਿਗਿਆਨ ਦੀ ਬਜਾਏ, ਸੰਵਿਧਾਨ 'ਚ ਲਿਖਿਆ ਵੀ ਵਿਗਿਆਨ 51 ਇਹ ਧਾਰਾ 'ਚ, ਪਰ ਉਹ ਕਹਿੰਦੇ ਵਿਗਿਆਨ ਦਾ ਕੋਈ ਮਤਲਬ ਹੀ ਨਹੀਂ, ਜੰਤਰ ਮੰਤਰ ਕਰੋ ਤੁਸੀਂ। ਜਿਹੜੇ ਬੰਦੇ ਵਿਗਿਆਨ ਛੱਡ ਕੇ ਜੰਤਰ ਮੰਤਰ ਤੇ ਪੈਣਗੇ ਉਹਨਾਂ ਨੇ ਪਿੱਛੇ ਰਹਿਣਾ ਹੀ ਰਹਿਣਾ। ਉਹ ਜੰਤਰ ਮੰਤਰ ਪੈਂਦੇ ਤਾਂ ਨੇ ਕਿ ਦੂਜਿਆਂ ਨੂੰ ਹੋਰ ਥੱਲੇ ਲਾ ਲਓ, ਆਪਦੀ ਰੋਟੀ ਹਲਵਾ ਮੰਡਾ ਚਲਾਈ ਜਾਓ। ਪੁਜਾਰੀਵਾਦ ਹੈ ਜਿਹੜਾ, ਜਦ ਪੁਜਾਰੀਵਾਦ ਤੁਹਾਡੇ ਅਰਥਚਾਰੇ ਦਾ, ਤੁਹਾਡੇ ਸਮਾਜ ਦਾ, ਤੁਹਾਡੀ ਸਿਆਸਤ ਦਾ ਮੁੱਖ ਵਾਹਨ ਬਣ ਜੇ, ਉਦੋਂ ਤਾਂ ਫੇਰ ਕਹਿੰਦੇ ਰੱਬ ਹੀ ਰਾਖਾ। ਇਹ ਹੁਣ ਸਾਡਾ ਮੁੱਖ ਵਾਹਨ ਬਣ ਗਿਆ। ਆ ਕੁੰਭ ਦੇ ਉੱਤੇ ਕੀ ਹੋਇਆ, ਸਟੈਂਪੀਡ ਹੋ ਗਈ, ਜੋ ਵੀ ਹੋਇਆ।
ਹਾਂਜੀ, ਅੱਜ ਬਹੁਤ ਲੋਕ
ਉਦੋਂ ਪਹਿਲਾਂ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦਾ ਕੀ ਹੋਇਆ? ਜਦ ਉਹ ਵਾਹਨ ਬਣ ਗਿਆ ਉਦੋਂ ਉਹ ਵੱਡੇ ਧਰਮ ਗੁਰੂਆਂ ਨੂੰ ਵੀ ਪਾਸੇ ਕਰ ਦਿੰਦੇ ਨੇ, ਆਚਾਰਿਆ ਸ਼ੰਕਰਾਚਾਰਿਆ ਨੂੰ ਪਾਸੇ ਕਰੇ ਹੀ ਹੈ। ਸੋ ਸਾਡੀ ਸਿਆਸਤ ਤੇ ਧਰਮ ਇੱਕ ਦੂਜਾ, ਅਕਾਲ ਤਖਤ ਤੇ ਜੋ ਕੁਝ ਹੋ ਰਿਹਾ, ਸਿਆਸਤ ਤੇ ਧਰਮ ਇੰਨੇ ਰਲਗੱਡ ਹੋ ਗਏ। ਉਹ ਜਿਹੜਾ ਧਰਮ ਹੈ ਹੁਣ ਉਹ ਆਮ ਲੋਕਾਂ ਦਾ ਇਨਸਾਫ ਦਾ ਧਰਮ ਤਾਂ ਰਿਹਾ ਨਹੀਂ, ਉਹ ਕਿਸੇ ਗਰੁੱਪ ਦਾ, ਕਿਸੇ ਵਿਅਕਤੀ ਦਾ, ਕਿਸੇ ਪਾਰਟੀ ਦਾ ਦੁਮਛੱਲਾ ਬਣ ਰਿਹਾ। ਉਹ ਜਦ ਗਰੁੱਪ ਪਾਰਟੀ ਦਾ ਦੁਮਛੱਲਾ ਬਣਦਾ, ਆਪਦੀਆਂ ਉਹਨਾਂ ਦੀਆਂ ਕਮਜ਼ੋਰੀਆਂ ਨੇ ਜਿਹੜੇ ਧਰਮ ਦੇ ਉੱਤੇ ਠੇਕੇਦਾਰ ਵੀ ਬੈਠੇ ਨੇ, ਕਿਉਂਕਿ ਉਹ ਵੀ ਉਹੀ ਮਹਿਲ ਚਾਹੀਦੇ ਨੇ, ਖਾਣੇ ਅੱਛੇ ਚਾਹੀਦੇ ਨੇ, ਕੱਪੜੇ ਉਹੋ ਜਿਹੇ ਚਾਹੀਦੇ ਨੇ। ਉਹ ਵੀ ਉਹਨਾਂ ਦੇ ਵਿੱਚ ਵੀ ਕੋਈ ਤਿਆਗ ਨਹੀਂ ਵੀ ਇਹ ਰੱਬ ਰੁੱਬ ਤੋਂ ਉਹ ਨਹੀਂ ਡਰਦੇ ਹੈਂ। ਉਹ ਕਹਿੰਦੇ nearer the church away from God ਵਾਲੀ ਗੱਲ ਹੈ। ਸੋ ਡਰਦੇ ਉਹ ਵੀ ਨਹੀਂ, ਉਹ ਰੱਬ ਤੋਂ ਦੂਰ ਹੀ ਹੁੰਦੇ ਨੇ ਜਿੰਨੇ ਇਹਦੇ ਨੇੜੇ ਰਹਿੰਦੇ ਨੇ ਮੰਦਰਾਂ ਗੁਰਦੁਆਰਿਆਂ ਦੇ। ਸੋ ਉਹਨਾਂ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਤਾਂ ਵੱਡੀ ਸਮੱਸਿਆ ਇਹ ਆ ਗਈ ਹੈ ਕਿ ਜਿਹੜਾ ਵਿਗਿਆਨ ਅਸੀਂ ਵਿਕਸਿਤ ਕਰ ਵੀ ਲਿਆ ਸੀ, ਹੁਣ ਉਹਨੂੰ ਵੀ ਮੋੜਾ ਦਿੱਤਾ ਜਾ ਰਿਹਾ ਹੈ। ਇੱਕ ਦਿਨ ਆਉਣਾ ਹੈ ਅੱਜ ਤੋਂ 5 ਕੁ ਸਾਲਾਂ 'ਚ, ਜੇ ਆਹੀ ਕੁਝ ਚੱਲਦਾ ਰਿਹਾ, ਕਿ ਇੱਥੇ ਸਧਾਰਨ ਆਪਰੇਸ਼ਨ ਹੋਣੇ ਬੰਦ ਹੋ ਜਾਣੇ ਨੇ। ਕਿਉਂ? ਕਿਉਂਕਿ ਕਹਿੰਦੇ ਜਿਹੜੇ ਐਲੋਪੈਥੀ ਵਾਲੇ ਨੇ ਉਹਨਾਂ ਨੂੰ ਆਯੁਰਵੇਦ ਪੜ੍ਹਾਓ, ਯੋਗਾ ਸਿਖਾਓ। ਉਹ ਕਿਆ ਕਹਿਣਗੇ, ਭਾਈ ਯੋਗਾ ਕਰ ਲਓ, ਸ਼ਾਇਦ ਤੁਹਾਡਾ ਹਰਨੀਆ ਠੀਕ ਹੋ ਜੇ, ਜੰਤਰ ਮੰਤਰ ਕਰ ਲਓ, ਟੂਣਾ ਟਾਮਣ ਕਰ ਲਓ, ਕਰਾਉਂਦੇ ਰਹੇ ਨੇ ਪਹਿਲਾਂ ਲੋਕ। ਹੈਂ, ਆਹ ਤੁਹਾਨੂੰ ਹੈਪੇਟਾਈਟਸ ਹੋ ਗਈ, ਕਹਿੰਦੇ ਗਲਾਸ ਲਾ ਕੇ ਠੀਕ ਕਰ ਦਾਂਗੇ, ਸਟੋਨ ਫਸ ਗਿਆ, ਮੰਤਰ ਪੜ੍ਹੋ। ਸੋ ਜਦ ਮੰਤਰਾਂ ਜੰਤਰਾਂ ਤੇ ਸਭ ਕੁਝ ਆ ਗਿਆ, ਕਿਸੇ ਨੇ ਕਿਹਾ ਮਾਇਆ ਮੰਤਰਾਂ ਨਾਲ ਨਾ ਮੂਲ ਮਿਲਦੀ, ਕਾਹਨੂੰ ਫਿਰਨ ਮਦਾਰੀਏ ਜੀ। ਇਹ ਮੰਤਰਾਂ ਨਾਲ ਨਹੀਂ ਕੁਛ ਹੁੰਦਾ। ਮੰਤਰਾਂ ਤੁਹਾਡੇ ਮਨ ਦੀ ਤਸੱਲੀ ਥੋੜੀ ਦੇਰ ਹੋ ਜੂਗੀ, ਪਰ ਜਦ ਮੁੜ ਕੇ ਹਕੀਕਤ 'ਚ ਜਾਓਗੇ ਉਦੋਂ ਕੀ ਕਰੋਗੇ? ਇਹ ਕਿਹੀ ਜੀ ਹਾਲਤ ਹੈ ਜਿਸ ਪਾਸੇ ਅਸੀਂ ਜਾ ਰਹੇ ਹਾਂ। ਅਸੀਂ ਬੰਦਾ ਫਸਿਆ ਹੋਇਆ ਕਿਸੇ ਕੰਮਾਂ 'ਚ, ਗੜਬੜ 'ਚ, ਉੱਥੋਂ ਭੱਜ ਜਾਂਦਾ, ਜਾ ਕੇ ਮੰਦਰ ਗੁਰਦੁਆਰੇ ਬਹਿ ਜਾਂਦਾ। ਓਨਾ ਚਿਰ ਤੋਂ ਮੰਦਰ ਗੁਰਦੁਆਰੇ ਵੈਸੇ ਤਾਂ ਉੱਥੇ ਵੀ ਸ਼ਾਂਤੀ ਨਹੀਂ ਉਹਨੂੰ ਮਿਲਦੀ, ਪਰ ਜੇ ਉੱਥੇ ਵੱਧ ਤੋਂ ਵੱਧ ਭੁੱਲ ਜੂਗਾ, ਪਰ ਜਦ ਉੱਥੋਂ ਬਾਹਰ ਉਹ ਮੁੜ ਕੇ ਫਿਰ ਉਸੇ ਚਿੱਕੜ 'ਚ ਜਾਣਾ। ਚਿੱਕੜ ਤੁਸੀਂ ਹੋਂਜ ਨਹੀਂ ਰਹੇ, ਬੰਦੇ ਨੂੰ ਕਹਿਣਾ ਜਾ ਕੇ ਉੱਥੇ ਬਹਿ ਜਾ। ਸੋ ਸਾਡੇ ਮੁਲਕ ਦੇ ਵਿੱਚ ਵਿਗਿਆਨ ਦਾ ਵਿਕਾਸ ਕਰਨ ਦੀ ਬਜਾਏ ਸਾਡੇ ਤਾਂ ਇੱਥੇ ਦਾ ਹਾਲ ਹੋ ਗਿਆ। ਜੰਮੂ ਸਾਹਿਬ ਸਾਡੇ ਤਾਂ ਵਿਗਿਆਨੀਆਂ ਦੇ ਹੁਣੀ IIT Madras ਦੇ ਉਹ ਡਾਇਰੈਕਟਰ ਨੇ ਕਹਿਤਾ, ਕਹਿੰਦਾ ਕਿ ਗੋਮੂਤਰ ਦੇ ਉੱਤੇ, ਕਹਿੰਦਾ ਮੈਂ ਤਜਰਬੇ ਕਰੇ ਨੇ, ਪ੍ਰਚਾਰ ਕਰ ਰਿਹਾ ਗੋਮੂਤਰ ਦਾ ਬਿਨਾਂ ਕਿਸੇ ਗੱਲ ਦੇ, ਉਹੀ ਹਾਂ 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 ਹੋ ਗਿਆ ਹੋ ਗਿਆ ਹੋ ਗਿਆ, ਹੈਗਾ ਹੈਗਾ। ਤੇ ਜੇ ਈਸਰੋ ਦਾ ਡਾਇਰੈਕਟਰ ਜਾਂ ਚੰਦਰਯਾਨ ਚੜਾ ਰਿਹਾ ਹੈ, ਲਾਂਚ ਕਰ ਰਿਹਾ ਹੈ, ਉਦੋਂ ਨਾਰੀਅਲ ਤੋੜ ਰਿਹਾ। ਜੇ ਨਾਰੀਅਲ ਨਹੀਂ ਚੰਦਰਯਾਨ ਨੂੰ ਉੱਤੇ ਚੜਾਉਣਾ ਸੀ, ਫਿਰ ਤੁਹਾਨੂੰ ਇੰਨੀਆਂ ਤਨਖਾਹਾਂ ਦੇਣ ਦੀ ਕੀ ਲੋੜ ਹੈ? ਫਿਰ ਤਾਂ ਨਾਰੀਅਲ ਉੱਦਾਂ ਵੀ ਤੋੜ ਲਓ।
ਉੱਦਾਂ ਹੀ ਚਲਾ ਜਾਣਾ ਚਾਹੀਦਾ। ਸੋ ਇਹ ਜਿਹੜੇ ਹੈਗੇ ਨਾ ਵੱਡੇ ਵਹਿਮ, ਵੱਡੇ ਤੌਰ ਤਰੀਕੇ, ਇਹ ਸਾਡੇ ਦੇਸ਼ 'ਚ ਮੈਨੂੰ ਐਂ ਲੱਗਦਾ ਜਿੰਨੇ ਪਛੜੇ ਮੁਲਕ ਨੇ ਉਹਨਾਂ 'ਚ ਇਹ ਜ਼ਿਆਦਾ ਹੈ। ਐਂ ਨਹੀਂ ਵੀ ਜਿਹੜੇ ਸੋ ਕਾਲਡ ਐਡਵਾਂਸ ਮੁਲਕ ਨੇ ਉਹਨਾਂ 'ਚ ਹੈ ਨਹੀਂ, ਪਰ ਪਛੜੇ ਮੁਲਕਾਂ 'ਚ ਜ਼ਿਆਦਾ। ਉਹ ਪਛੜੇਪਨ ਦਾ ਇਹ ਵੱਡਾ ਕਾਰਨ ਇਹ ਵੀ ਹੈ ਇੱਕ ਕਿ ਉਹਨਾਂ ਨੇ ਆਪਦੇ ਆਪ ਨੂੰ ਮੇਚਦੇ ਬਣਾਉਣ ਦੀ ਬਜਾਏ ਉਹਨਾਂ ਨੇ ਹੋਰ ਥੱਲੇ ਗੇਰਿਆ, ਕਿਉਂਕਿ ਉਹ ਧਰਮ ਹੈ ਜਿਹੜਾ ਇੱਕ ਸਿੱਖ ਧਰਮ ਨੂੰ ਛੱਡ ਕੇ ਬਾਕੀ ਤਾਂ ਵੈਸੇ ਹੀ ਬੰਦਿਆਂ 'ਚ ਵਿਤਕਰਾ ਕਰਦਾ, ਬੰਦੇ ਨੂੰ ਬੰਦੇ ਨਾਲ ਨਹੀਂ ਮਿਲਦਾ। ਉਹ ਕਹਿੰਦਾ ਨਹੀਂ ਇਹ ਮਾੜਾ, ਇਹ ਮਾੜਾ, ਇਹ ਮਾੜਾ, ਇਹ ਮਾੜਾ, ਸ਼ੀਆ ਸੁੰਨੀ ਨੇ ਜੀ, ਉਹ ਕੈਥੋਲਿਕ ਤੇ ਪ੍ਰੋਟੈਸਟੈਂਟ ਨੇ ਜੀ, ਇੱਥੇ ਹਿੰਦੂ ਮੁਸਲਮਾਨ ਸਿੱਖ ਈਸਾਈ ਨੇ ਜੀ, ਦਲਿਤ ਨਾਨ ਦਲਿਤ ਨੇ ਜੀ, ਆਦੀਵਾਸੀ ਨੇ, ਇੱਥੇ ਤਾਂ ਸੈਂਕੜੇ ਗੱਲਾਂ ਪਾਤੀਆਂ। ਸੋ ਬੰਦੇ ਨੂੰ ਬੰਦੇ ਨਾਲੋਂ ਤੋੜਤਾ। ਜਦ ਬੰਦਾ ਬੰਦੇ ਨਾਲੋਂ ਟੁੱਟ ਜਾਂਦਾ ਹੈ, ਜਦ ਤੁਸੀਂ ਵਿਗਿਆਨ ਦੀ ਬਜਾਏ ਇਸ਼ਨੇ ਵਿਚਨੇ ਧਰਮ ਟੂਣੇ ਟਾਮਣਾ 'ਚ ਪੈ ਜਾਂਦੇ ਹੋ, ਤੇ ਫਿਰ ਤੁਹਾਡੀ ਮੁਕਤੀ ਨਹੀਂ ਹੁੰਦੀ, ਮਰ ਜ਼ਰੂਰ ਜਾਂਦੇ ਹੋ। ਮੁਕਤੀ ਤਾਂ ਤਾਂ ਹੋਣੀ ਹੈ ਜੇ ਤੁਸੀਂ ਵਿਗਿਆਨ ਦਾ ਲੜ ਫੜੋਗੇ। ਵਿਗਿਆਨ ਕੀ ਹੈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬੇ ਨੇ ਕਿਹਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿਵ ਸਚਿਆਰੇ ਦਾ ਮਤਲਬ ਕੀ ਹੈ?
ਹੁਕਮ। ਹਾਂਜੀ।
ਕਿਵ ਸਚਿਆਰੇ ਦਾ ਮਤਲਬ ਇਹ ਹੈ ਕਿ ਸਾਨੂੰ ਹਕੀਕਤ ਦਾ ਕਿਵੇਂ ਪਤਾ ਲੱਗੇ। ਵਿਗਿਆਨ ਹੈ ਜਿਹੜੀ ਹਕੀਕਤ ਤੇ ਵਾਸਤੇ ਜਾਂਦੀ ਹੈ। ਵਿਗਿਆਨ ਹਰ ਵਕਤ ਹਕੀਕਤ ਨੂੰ ਦੇਖਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਤੁਸੀਂ ਵਿਗਿਆਨ ਦਾ ਤਾਂ ਪਤਾ ਛੱਡਤਾ, ਤੁਸੀਂ ਅੱਖਾਂ ਮੀਚ ਕੇ ਬਹਿ ਗਏ, ਉਹਦੇ 'ਚ ਕੀ ਕਰੋਗੇ? ਤੁਸੀਂ ਪਾਣੀ ਪਾਈ ਗਏ ਕਿਤੇ, ਤੁਸੀਂ ਧੂਪ ਜਗਾਈ ਗਏ, ਤੁਸੀਂ ਜੋਤਾਂ ਜਗਾਈ ਗਏ, ਉਹਦੇ ਨਾਲ ਕੀ ਮਿਲੂਗਾ? ਸੋ ਜਦ ਤੁਸੀਂ ਵਿਗਿਆਨ ਦਾ ਪੱਲਾ, ਵਿਗਿਆਨ ਕਿਉਂਕਿ ਸੱਚ ਦੀ ਖੋਜ ਹੈ। ਕੋਈ ਜ਼ਮਾਨਾ ਸੀ ਜਦ ਸਾਇੰਸ ਵਿਗਿਆਨ, ਉਸ ਵਕਤ ਦੀ ਵਿਗਿਆਨ ਜਿੰਨੀ ਵੀ ਸੀ ਤੇ ਜਿਹੜਾ ਰਿਲੀਜੀਅਨ ਸੀ ਉਹ ਇੱਕ ਦੂਜੇ ਨਾਲ ਰਲ ਗੱਡ ਸੀਗੇ। ਜਿੰਨਾ ਕੁਛ ਜੇ ਵਿਗਿਆਨ ਦੀਆਂ ਹਿਸਾਬ ਦੀਆਂ ਕਿਤਾਬਾਂ ਨੂੰ ਵੀ, ਜਿਹੜੇ ਗਣਿਤ ਅਲਜਬਰੇ ਦੀਆਂ ਕਿਤਾਬਾਂ ਲਿਖੀਆਂ ਆਰੀਆ ਭੱਟ ਹੋਰਾਂ ਨੇ, ਉਹਨਾਂ ਸਾਰਿਆਂ ਨੂੰ ਕਿਹਾ ਜਾਂਦਾ ਗ੍ਰੰਥ। ਹਰੇਕ ਕਿਤਾਬ ਨੂੰ ਗ੍ਰੰਥ। ਅਸੀਂ ਬਚਪਨ 'ਚ ਪੜ੍ਹਦੇ ਸੀ, ਕਿਤਾਬ ਨੂੰ ਪੈਰ ਨਹੀਂ ਲੱਗਣ ਦੇਣਾ, ਜੇ ਪੈਰ ਲੱਗ ਗਿਆ ਮੱਥੇ ਨਾਲ ਛੂੰਹਦੇ ਸੀ ਵੀ ਹੁਣ ਅਸੀਂ ਮੱਥੇ ਨਾਲ ਲਾਓ ਇਹਨੂੰ ਤਾਂ ਇਹ ਪਵਿੱਤਰ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਤੁਸੀਂ ਵਿਗਿਆਨ ਦਾ, ਗਿਆਨ ਦਾ ਪੱਲਾ ਛੱਡ ਕੇ ਜਦ ਤੁਸੀਂ ਅੰਧ ਵਿਸ਼ਵਾਸ ਦਾ ਪੱਲਾ ਪਕੜਦੇ ਹੋ ਤੇ ਫਿਰ ਤੁਸੀਂ ਐਡਵਾਂਸ ਨਹੀਂ ਕਰ ਸਕਦੇ। ਵਿਗਿਆਨ ਔਰ ਧਰਮ 'ਚ ਇਹੀ ਫਰਕ ਹੈ ਕਿ ਵਿਗਿਆਨ ਸੱਚ ਦੀ ਖੋਜ ਕਰਦਾ ਹੈ। ਸੱਚ ਦੀ ਖੋਜ ਕਰਦਾ ਕਰਦਾ ਉਹਦੇ ਵਾਸਤੇ ਜਿਹਨੇ ਪਹਿਲਾਂ ਕੋਈ ਗੱਲ ਕਹੀ ਹੈ ਉਹ ਵੀ ਵਿਗਿਆਨੀ ਹੈ, ਜਿਹਨੇ ਉਹ ਗੱਲ ਨੂੰ ਉਲਟਾਇਆ ਉਹ ਵੀ ਵਿਗਿਆਨੀ ਹੈ। ਨਿਊਟਨ ਵੀ ਓਡਾ ਹੀ ਵਿਗਿਆਨੀ ਹੈ ਜਿੱਡਾ ਆਇਨਸਟਾਈਨ ਹੈ, ਪਰ ਦੋਨੇ ਇੱਕ ਦੂਜੇ ਤੋਂ ਉਲਟ ਨੇ। ਪਰ ਵਿਗਿਆਨ ਧਰਮ ਦੇ ਵਿੱਚ ਇਹ ਆ ਵੀ ਆਪਦੀ ਮੰਜੀ ਵੱਖਰੀ ਰਹੋ। ਇਹਦੇ ਵਿੱਚ ਇੱਕ ਸਿੱਖ ਧਰਮ ਚ ਬਾਬੇ ਨੇ ਕਿਹਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਵਿਗਿਆਨ ਦਾ ਤਰੀਕਾ ਹੈ, ਕਿਸੇ ਦੀ ਗੱਲ ਸੁਣੋ, ਆਪਦੀ ਗੱਲ ਦੱਸੋ, ਕਰਕੇ ਕਰਕੇ ਦੇਖੋ। ਫਿਰ ਉਹਨਾਂ ਕਿਹਾ ਜਗ ਗਿਆਨੀ ਵਿਰਲਾ ਆਚਾਰੀ, ਜਗ ਪੰਡਤ ਵਿਰਲਾ ਵਿਚਾਰੀ। ਯਾਨੀ ਕਿ ਗਿਆਨ ਦੇ ਨਾਲ ਨਾਲ ਆਚਾਰ ਵੀ, ਯਾਨੀ ਕਿ ਤੁਸੀਂ ਕੰਮ ਵੀ ਕਰਨਾ ਐ, ਨਹੀਂ ਵੀ ਵਿਹਲੇ ਬਹਿ ਕੇ ਖਾਈ ਜਾਣਾ।
ਗੱਲਾਂ ਮਾਰ ਕੇ ਖਾ ਜਾਂਦਾ। ਸੋ ਜਿਹੜਾ ਕੰਮ ਕਰਨਾ ਅਮਲ, ਗਿਆਨ ਤੇ ਅਮਲ ਜਿਹਨੂੰ ਆਪਾਂ ਕਹਿੰਦੇ ਹਾਂ, ਸੋ ਦੋਨੇ ਗਿਆਨ ਤੇ ਅਮਲ ਦਾ ਆਪਸ ਵਿੱਚ ਮੇਲ ਹੈ। ਗਿਆਨ ਤੋਂ ਨਵਾਂ ਅਮਲ ਉਪਜਦਾ, ਨਵੇਂ ਅਮਲ ਚੋਂ ਹੋਰ ਗਿਆਨ ਪ੍ਰਾਪਤ ਹੁੰਦਾ ਵੀ ਯਾਰ ਐਂ ਨਹੀਂ ਐਂ ਕਰਨਾ। ਆਮ ਬੰਦਾ ਦੇਖਦਾ ਰੋਜ਼ ਵੀ ਯਾਰ ਜੇ ਐਂ ਕਰੀਏ ਤਾਂ ਐਂ ਹੋ ਜਾਂਦਾ, ਹੁਣ ਆਪਾਂ ਐਂ ਕਰ। ਸੋ ਗਿਆਨ ਤੋਂ ਅਮਲ, ਅਮਲ ਤੋਂ ਗਿਆਨ ਦਾ ਜਿਹੜਾ ਸਾਡਾ ਤਰੀਕਾ ਹੈ ਪੂਰੀ ਦੁਨੀਆ 'ਚ, ਪੂਰੇ ਬ੍ਰਹਮੰਡ 'ਚ ਸਿੱਖਣ ਦਾ, ਉਹ ਭਾਰਤ ਕਿਤੇ ਨਾ ਕਿਤੇ ਬੰਦ ਕਰ ਰਿਹਾ। ਉਹ ਕਹਿੰਦਾ ਨਾ ਅਮਲ ਨਹੀਂ ਕੋਈ ਕਰਨਾ, ਗਿਆਨ ਨਹੀਂ ਪ੍ਰਾਪਤ ਕਰਨਾ, ਸਿਰਫ ਆ ਵੇਦਾਂ 'ਚ ਜੋ ਲਿਖਿਆ ਇਹਨੂੰ ਰੱਟਾ ਲਾ ਲਾ ਕੇ ਬੋਲੀ ਜਾਣਾ ਹੈ, ਝੋਲੀਆਂ ਪਾਈ ਜਾਣੀਆਂ ਨੇ। ਜਦ ਤੁਸੀਂ ਔਤੀਆਂ ਪਾਉਣ ਦੇ ਉੱਤੇ ਗੁਜ਼ਾਰਾ ਕਰੋਗੇ, ਜਦ ਤੁਸੀਂ ਸਤੀ ਬਣਾਉਣ ਦੀ ਗੱਲ ਕਰੋਗੇ, ਜਦ ਤੁਸੀਂ ਔਰਤ ਨੂੰ ਪਿੱਛੇ ਛੱਡੋਗੇ 50% ਆਬਾਦੀ ਨੂੰ, ਜਦ ਤੁਸੀਂ 33% ਦਲਿਤਾਂ ਨੂੰ ਪਿੱਛੇ ਛੱਡੋਗੇ, ਤੇ ਫਿਰ ਮੁਲਕ ਨੇ ਕਿੱਥੋਂ ਬਚਣਾ? ਸਾਡੇ ਮੁਲਕ ਦਾ ਇਹ ਹਾਲ ਹੈ। ਉਹ ਦੁਨੀਆ ਚੰਦ ਤੇ ਜਾ ਰਹੀ ਹੈ, ਅਸੀਂ ਵੀ ਚੰਦ ਤੇ ਗਏ ਹਾਂ, ਉਹਦਾ ਸ਼ੇਖੀ ਮਾਰਦੇ ਹਾਂ, ਪਰ ਹੁਣ ਅੱਗੇ ਨੂੰ ਨਹੀਂ ਜਾਇਆ ਜਾਣਾ, ਇਹ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ। ਤੇ ਇਹ ਜਿਹੜਾ ਅਸੀਂ ਟੂਣੇ ਟਾਮਣ 'ਚ ਪੈ ਰਹੇ ਹਾਂ, ਉਹ ਸਾਇੰਸ 'ਚ ਪੈ ਰਹੇ ਨੇ। ਆਹ ਜਿਹੜਾ ਚੀਨ ਨੇ, ਚੀਨ ਸਾਡੇ ਨਾਲੋਂ ਪਿੱਛੋਂ ਆਜ਼ਾਦ ਹੋਇਆ, ਤੁਹਾਨੂੰ ਤਾਂ ਪਤਾ ਹੀ ਹੈ।
ਹਾਂਜੀ
ਚੀਨ ਦੇ ਗੁਰਬਤ ਸਾਡੇ ਨਾਲੋਂ ਬਹੁਤ ਜ਼ਿਆਦਾ ਸੀ, ਉੱਥੇ ਤਾਂ ਅਮਲ ਹੀ ਬਣਾਤੇ ਸੀ ਅੰਗਰੇਜ਼ ਨੇ ਸਾਰੇ ਅਫੀਮ ਦੇ। ਹੁਣ ਉਹਨਾਂ ਨੇ ਤਾਂ ਅਫੀਮ ਬੰਦ ਕਰਿਆ, ਅਮਲ ਬੰਦ ਕਰਿਆ। ਸਾਡੇ ਤਾਂ ਬੜੇ ਵੱਡੇ ਜਿਹੜੇ ਆਪਦੇ ਆਪ ਨੂੰ ਵਿਗਿਆਨ ਦੇ ਵਿਦਿਆਰਥੀ ਕਹਿੰਦੇ ਨੇ, ਉਹ ਬਣ ਜਾਂਦੇ ਨੇ ਸਿਆਸਤਦਾਨ ਵੀ, ਉਹ ਕਹਿੰਦੇ ਅਫੀਮ ਤੋਂ ਬਿਨਾਂ ਸਰਨਾ ਹੀ ਨਹੀਂ, ਅਫੀਮ ਤੇ ਲਾ ਲਓ, ਉਸ ਦੀ ਖੇਤੀ ਕਰ ਲਓ। ਸੋ ਸਾਡਾ ਤਾਂ ਜਿਹੜਾ ਬੁੱਧੀ ਜੀਵੀ ਹੈ, ਵਿਗਿਆਨ ਨੂੰ ਪੜ੍ਹਨ ਵਾਲਾ ਹੈ, ਉਹ ਵੀ ਉਹੀ ਪਾਸੇ ਤੁਰ ਰਿਹਾ ਜਿਹੜੇ ਪਾਸੇ ਉਹ ਦੇਖਦੇ ਨਹੀਂ। ਉਹ ਲੋਕਾਂ ਨੇ ਤਾਂ ਯਾਰ ਇਹ ਹਨੇਰੇ ਚੋਂ ਚਾਨਣ ਚ ਆਏ ਨੇ। ਅਸੀਂ ਕਹਿੰਦੇ ਹਾਂ ਵੀ ਅਸੀਂ ਚਾਨਣ ਤਾਂ ਪੈਦਾ ਕਰ ਨਹੀਂ ਸਕਦੇ, ਇਹਨਾਂ ਨੂੰ ਮੁੜ ਕੇ ਹਨੇਰੇ ਚ ਧੱਕ ਦਿਓ। ਆਹ ਸਾਡੇ ਹਾਲਤ ਹੈ। ਉਹ ਇਸੇ ਕਰਕੇ ਬੀਜੇਪੀ ਨੂੰ ਕੋਈ ਉਸ ਤਰੀਕੇ ਨਾਲ ਟੋਕ ਨਹੀਂ ਰਿਹਾ ਕਿ ਤੁਸੀਂ ਸਾਇੰਸ ਵੱਲ ਵਧੋ। ਸਕੂਲਾਂ ਚੋਂ ਸਾਇੰਸ ਦਾ ਸਿਲੇਬਸ ਖਤਮ ਕਰ ਰਹੇ ਨੇ, ਮਨੁੱਖ ਦੀ ਕਹਾਣੀ ਖਤਮ ਕਰ ਰਹੇ ਨੇ, ਜਿਹੜਾ ਐਵੋਲੂਸ਼ਨ ਹੋਇਆ
ਹਾਂਜੀ ਹਾਂਜੀ
ਉਹ ਐਵੋਲੂਸ਼ਨ ਨੂੰ ਖਤਮ ਕਰ ਰਹੇ ਨੇ, ਡਾਰਵਿਨ ਨੂੰ ਖਤਮ ਕਰ ਰਹੇ ਨੇ, ਤੇ ਤੁਸੀਂ ਭਾਈ ਮੈਂਡਲ ਨੂੰ ਖਤਮ ਕਰ ਰਹੇ ਨੇ। ਜਿਹੜੇ ਐਡੇ ਐਡੇ ਵਿਗਿਆਨੀ ਹੋਏ ਨੇ, ਉਹਨੂੰ ਸਾਰੇ ਕਾਸੇ ਨੂੰ ਖਤਮ ਕਰਕੇ ਪੂਜਾ ਪਾਠ ਰਾਹੀਂ ਸਭ ਕੁਝ ਕਰਨਾ ਚਾਹੁੰਦੇ ਨੇ। ਸੋ ਇਸੇ ਕਰਕੇ ਉਸ ਵਿੱਚੋਂ ਨਿਕਲ ਸੀ, ਕੰਨ 'ਚ ਬੀਜ ਪਾਇਆ ਬੱਚਾ ਹੋ ਗਿਆ ਜੀ, ਹੈਂ 101 ਬੱਚਾ ਹੋ ਗਿਆ ਜੀ।
ਹੂੰ
ਸਾਡੇ ਤਾਂ ਮੋਦੀ ਸਾਹਿਬ ਨੇ ਕਹਿਤਾ, ਕਹਿੰਦਾ ਜੀ ਸਾਨੂੰ ਤਾਂ ਉਦੋਂ ਵੀ ਇਹ ਜਿਹੜੀ ਸੀ ਆਪਣਾ ਟੈਕਨੋਲੋਜੀ ਆਉਂਦੀ ਸੀ, ਜੀਨ ਟੈਕਨੋਲੋਜੀ, ਤਾਂ ਹੀ ਤਾਂ 100 ਬੱਚਾ ਹੋ ਗਿਆ ਹੈਂ। ਤੇ ਇਸ ਕਰਕੇ ਆਪਾਂ ਇਹ ਗੱਲ ਸਮਝ ਕੇ ਚੱਲੀਏ ਵੀ ਵਿਗਿਆਨ ਦੇ ਰਾਹੀਂ ਸੱਚ ਨੂੰ ਖੋਜੋ, ਸੱਚ ਦੇ ਰਾਹੀਂ ਅਮਲ ਕਰੋ, ਅਮਲ ਕਰਕੇ ਨਵੀਂ ਵਿਗਿਆਨ ਸਿਰਜੋ, ਗਿਆਨ ਸਿਰਜੋ, ਅਗਲੀਆਂ ਪੀੜ੍ਹੀਆਂ ਨੂੰ ਦੱਸੋ। ਉਹ ਸਾਡੇ ਮੁਲਕ 'ਚ ਨਹੀਂ ਚੱਲ ਰਿਹਾ, ਚੀਨ ਵੀ, ਅਮਰੀਕਾ ਵੀ ਕਰ ਰਿਹਾ, ਅਮਰੀਕਾ ਬਹੁਤ ਅੱਗੇ ਚੱਲ ਰਿਹਾ, ਪੱਛਮ ਦੇ ਬਹੁਤ ਸਾਰੇ ਮੁਲਕ ਕਰ ਰਹੇ ਨੇ, ਭਾਵੇਂ ਕਿ ਉਹ ਅਮਰੀਕਾ ਦੇ ਬਰਾਬਰ ਨਹੀਂ ਹੈਗੇ, ਪਰ ਚੀਨ ਤੇ ਅਮਰੀਕਾ ਦੀ ਅੱਜ ਟੱਕਰ ਹੈ। ਉਹ ਵਪਾਰ 'ਚ ਵੀ ਟੱਕਰ ਹੈ, ਉਹ ਖੋਜ 'ਚ ਵੀ ਟੱਕਰ ਹੈ, ਉਹ ਕਰੋਨਾ ਦੀ ਖੋਜ 'ਚ ਵੀ ਹੋਈ ਹੈ, ਉਹ ਆ ਜਿਹੜੀ DeepSeek ਹੈ, ਇਹਦੇ ਵਿੱਚ ਵੀ ਉਹ ਟੱਕਰ ਹੀ ਹੈ। ਦੋਨੇ ਪਾਸੇ ਉਹਨਾਂ ਦੀ ਟੱਕਰ ਹੈ, ਗਿਆਨ ਔਰ ਵਿਗਿਆਨ ਔਰ ਅਰਥਚਾਰੇ 'ਚ।
ਠੀਕ।
ਉਹਦੇ ਵਿੱਚ ਚੀਨ ਅਮਰੀਕਾ ਨੂੰ ਪਛਾੜ ਰਿਹਾ ਨਜ਼ਰ ਆਉਂਦਾ ਕਿਤੇ ਨਾ ਕਿਤੇ। ਅਮਰੀਕਾ ਦੀ ਜਿਹੜੀ ਚੌਧਰ ਸੀ ਉਹਨੂੰ ਚੁਣੌਤੀ ਦੇ ਰਿਹਾ ਨਜ਼ਰ ਆਉਂਦਾ।
ਹਾਂਜੀ।
ਅਸੀਂ ਉਹਦੇ ਫਸੇ ਹੋਏ ਹਾਂ। ਅਸੀਂ ਇੱਕ ਤਾਂ ਚੀਨ ਨੂੰ ਗਾਲਾਂ ਕੱਢੀ ਜਾਂਦੇ ਹਾਂ, ਚੀਨ ਨੂੰ ਗਾਲਾਂ ਕੱਢ ਕੇ ਨਹੀਂ ਸਰਨਾ, ਨਾ ਕਿਸੇ ਦੇ ਥੱਲੇ ਲੱਗਣਾ। ਹੁਣ ਮੋਦੀ ਸਾਹਿਬ ਜਾ ਰਹੇ ਨੇ ਟਰੰਪ ਨੂੰ ਮਿਲਣ ਫਰਵਰੀ 'ਚ, ਜਦੋਂ ਮਿਲ ਕੇ ਆਉਣਗੇ ਉੱਥੇ ਪਹਿਲਾਂ ਹੀ ਸੌਦਾ ਹੋ ਗਿਆ ਵੀ ਤੁਸੀਂ ਸਾਡਾ ਸਮਾਨ ਖਰੀਦੋਗੇ, ਜੰਗੀ ਸਮਾਨ। ਸੋ ਅਸੀਂ ਲੋਕਾਂ ਨੂੰ ਧਰਮ ਦੇ ਹਨੇਰੇ 'ਚ ਤੇ ਜੰਗ ਦੀ ਭੱਠੀ 'ਚ ਝੋਕ ਰਹੇ ਹਾਂ। ਤੇ ਅਮਰੀਕਾ 'ਚ ਕੋਈ ਜੰਗ ਹੋਈ ਹੈ? ਤੀਜੀ ਦੁਨੀਆ 'ਚ ਹੀ ਹੋ ਰਹੀ ਹੈ, ਹਥਿਆਰ ਅਮਰੀਕਾ ਦੇ ਵਿਕਦੇ ਨੇ। ਸੋ ਸਾਡੇ ਵੀ ਪ੍ਰਧਾਨ ਮੰਤਰੀ ਜੀ ਲੋਕਾਂ ਨੂੰ ਇੱਥੇ ਅੰਧ ਵਿਸ਼ਵਾਸ 'ਚ ਪਾ ਕੇ ਉੱਥੇ ਹਥਿਆਰ ਖਰੀਦਣ ਚੱਲੇ ਨੇ। ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਦੇਖ ਲਿਓ, ਪ੍ਰਧਾਨ ਮੰਤਰੀ ਜੀ ਉੱਥੇ ਹਥਿਆਰਾਂ ਦਾ ਸੌਦਾ ਕਰਕੇ ਆਉਣਗੇ।